ਹਾਂਜੀ, sat shri akaal ji। ਲਓ ਜੀ, ਅੱਜ ਆਪਾਂ ਆਏ ਆ ਰੋਕਾ ਦੀ ਮਨੈਰਵਾ ਤੇ ਆਪਣੇ ਨਾਲ ਆਏ ਆ, ਮੇਰੇ ਨਾਲ ਮਨਜੀਤ, ਕਮਲ, ਗੁਰਪ੍ਰੀਤ ਤੇ ਮਨਜੀਤ, ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਇਹ ਚਾਰ ਬੰਦੇ ਤੇ ਆਪਾਂ ਕਰਨ ਆਏ ਆ
ਅੱਛਾ,
ਫਨ ਤੇ ਬਾਈ ਬਣ ਕੇ ਗੁੱਸਾ ਨਾ ਕਰਿਓ ਜੇ ਵੀਡੀਓ 'ਚ ਮਾੜਾ ਮੋਟਾ ਕੋਈ, ਅੱਜ ਬੰਦੇ ਵੱਧ ਆ ਤੇ ਬੰਦੇ ਹਾਸੇ, ਜਿੱਥੇ ਮਨਜੀਤ ਔਰ ਕਮਲ ਜੁੜ ਜਾਣ ਉੱਥੇ ਉਹ ਵੀ ਇਹਨਾਂ ਦਾ ਰੌਲਾ ਹੀ ਰਹਿ ਜਾਂਦਾ।
ਘੁੰਮਣ
ਆਹ ਦੇਖੋ, ਹੁਣ ਵੀ ਨਹੀਂ ਹਟ ਰਹੇ।
ਉੱਥੇ ਤਾਂ ਕੰਮ ਚੱਲਦਾ ਰਹਿੰਦਾ, ਕੰਮ ਚੱਲ ਰਿਹਾ ਹੁੰਦਾ ਉੱਥੇ।
ਹਾਂ, ਤੇ ਉਰੇ ਆਪਾਂ ਜਾਣੀ ਕਿ ਬੰਦੇ ਬੰਦਾ ਜਾਣੀ ਗੱਡੀ ਹੇਠਾਂ ਵੀ ਲਾ ਸਕਦਾ। ਆਉਣ ਤੋਂ ਪਹਿਲਾਂ ਆਪਾਂ ਨੂੰ ਥੋੜ੍ਹਾ ਸੜਕ ਦਿਖਾਉਂਦੇ ਆ। ਸੜਕ ਜਿਹੜੀ ਆਉਂਦੀ ਆ, ਦੇਖੋ ਮੇਰੇ ਮਗਰ ਸੜਕ ਦਿਖਦੀ ਹੋਣੀ ਆ, ਸੜਕ ਥੋੜ੍ਹੀ ਜਿਹੀ ਇੱਦਾਂ ਟਾਈਟ ਜਿਹੀ ਉਹ ਆ ਤੇ ਬੰਦਾ ਹੇਠਾਂ ਵੀ ਗੱਡੀ ਲਾ ਸਕਦਾ, ਜਿਹੜਾ ਬੰਦਾ ਤੁਰਨ ਫਿਰਨ ਦਾ ਪੂਰਾ ਸ਼ੌਕੀਨ ਹੋਵੇ ਤੁਰ ਕੇ ਆਉਣ ਲਈ। ਤੇ ਨਹੀਂ ਆਪਾਂ, ਕਿਉਂਕਿ ਆਪਾਂ ਗੱਡੀ ਲਾਈ ਉੱਪਰ ਆ ਕੇ ਤੇ ਉਰੇ ਟਰੈਕਿੰਗ ਕਰਨ ਨੂੰ ਬਣਿਆ ਹੋਇਆ ਹੈ, ਕਿਲੋ ਡੇਢ ਕੁ ਕਿਲੋਮੀਟਰ ਦਾ ਉਹ ਟਰੈਕ। ਤੇ ਉਰੇ ਗੱਡੀ 'ਚ ਖੜਾ ਕੇ ਜਾਣੀ ਇਹਨਾਂ ਨੇ ਐਡਾ ਲਾਈਨਾਂ ਲੂਨਾਂ ਤਾਂ ਨਹੀਂ ਉਰੇ ਬਣਾਈਆਂ, ਬੰਦਾ ਕਿਸੇ ਵੀ ਲੈ ਇੱਦਾਂ ਆ ਉਰੇ ਬੰਦਾ ਗੱਡੀ ਫਰੀ 'ਚ ਲਾ ਕੇ ਜਾ ਸਕਦਾ। ਗੱਡੀ ਫਰੀ 'ਚ ਨਹੀਂ ਜੀ ਲੱਗਦੀ, ਗੱਡੀ 'ਚ ਉਰੇ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਬੰਦੇ ਨੂੰ ਫਰੀ ਆ ਤੇ ਉਹ ਤੋਂ ਬਾਅਦ ਉਰੇ ਟੈ ਉਹ ਪਰਚੀ ਲੱਗਦੀ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ
ਸਬਸਕ੍ਰਾਈਬ ਕਰਿਓ ਤੇ ਕਮੈਂਟ
ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਆ।
ਲਾ। ਪੱਕੀ ਗੱਲ ਆ। ਤੇ ਇੱਧਰ ਇਹਨਾਂ ਦੀ ਕਾਮੇਡੀ ਜ਼ਰੂਰ ਦੱਸਿਓ ਬੰਦੇ ਦੀ ਵੀ ਤੁਹਾਨੂੰ ਕਿਹਾ ਬੰਦਿਆਂ ਜਿਹਦੇ ਕਾਮੇਡੀ ਕਿਹਦੀ ਵਧੀਆ ਲੱਗਦੀ ਹੈ, ਜਿਹੜੇ ਵਿੱਚ ਇਹ ਗੱਲਾਂ ਬਾਤਾਂ ਕਰਦੇ ਆ।
ਲਾਈਕ ਹਾਂ, ਕਿਹੋ ਜਿਹੀ ਲੱਗ
ਤੇ ਅੱਜ ਵਾਲੀ ਵੀਡੀਓ 'ਚ ਵੀ ਜੋ ਗੱਲਾਂ ਬਾਤਾਂ ਕਰਨਗੇ ਉਹਦੇ ਬਾਰੇ ਜ਼ਰੂਰ ਦੱਸਿਓ ਵੀ। ਤੇ ਚਲੋ ਠੀਕ ਆ ਜੀ, ਆਓ ਚੱਲਦੇ ਹਾਂ ਆਪਾਂ ਹੁਣ ਉੱਪਰ ਨੂੰ, ਦੇਖਦੇ ਹਾਂ ਆਪਾਂ ਜਗ੍ਹਾ, ਕਿਉਂਕਿ ਆਪਾਂ ਵੀ ਪਹਿਲੀ ਵਾਰ ਆਏ, ਮਨਜੀਤ ਪਹਿਲਾਂ ਆ ਲਿਆ, ਤੇ ਦੇਖਦੇ ਹਾਂ ਉੱਤੇ ਜਾ ਕੇ ਕਿਆ ਚੀਜ਼ ਆ। ਚੰਗਾ ਜੀ, ਆਜੋ ਉੱਪਰ ਨੂੰ।
ਹੂੰ ਚਲੋ
ਵਿੱਚ ਪਜਾਮਾ ਫਿਰ ਮੈਂ ਪਾ ਕੇ ਆ ਜਾਣਾ ਤਾਂ
ਉਧਰ ਉੱਥੇ ਨਾ ਨਹਾਉਣ ਆਪਾਂ ਫੇਰ ਜਾਣਾ ਏ, ਪਿਛਲੇ ਸਾਲ ਵਾਂਗੂ।
ਚੱਲਾਂਗੇ।
ਲੋ ਵੀ ਅੱਜ ਪਤਾ ਲੱਗਣਾ।
ਹੂੰ
ਹਾਂ,
ਪੱਟਾਂ ਦੇ ਜ਼ੋਰਾਂ ਦਾ।
ਹਾਂ, ਪੱਟਾਂ ਦੇ ਜ਼ੋਰਾਂ ਦਾ
ਪੱਟਾਂ ਦੇ ਜ਼ੋਰ ਦਾ।
ਹੈਂ, ਜਿੱਥੇ ਅੱਗੇ ਪਿਛਲੇ ਸਾਲ ਗਏ ਸੀ,
ਕਿਹਦੇ ਫੁੱਲ ਦੇ ਆਂਦੇ।
ਹਾਂ, ਚੱਲ
ਤੂੰ ਉਦੋਂ ਆ ਗਿਆ ਸੀ ਉਰੇ।
ਚੁੰਗਦੇ ਆ ਬੋਰੀਆਂ ਤੇ ਖੇਡਦੇ ਕਬੱਡੀਆਂ।
ਗਏ ਤਾਂ ਦੋ ਵਾਰ ਤਾਂ ਗਏ ਆਪਾਂ।
ਹਾਂ, ਅੱਜ ਫੋਰ ਬਾਈ ਫੋਰ ਦਾ ਜ਼ੋਰ ਪਤਾ ਲੱਗੂ।
ਆ ਤੂੰ ਉਰੇ ਯਾਰ ਰਹਿਣ ਲੱਗ ਗਿਆ ਸੀ ਉਦੋਂ।
ਹਾਂ, ਲਓ ਵੀ ਮੁੰਡੇ ਹੋ ਗਏ ਤਿਆਰ ਸਾਡੇ, ਇਹ ਕਹਿੰਦੇ ਅੱਜ
ਆ ਜਾਓ ਫਿਰ।
ਇੱਕ ਵਾਰ
ਚੜ੍ਹਾਈ ਚੜ੍ਹਨੀ ਆ।
ਲਓ ਜੀ, ਆ ਜਾਓ।
ਇੱਕ ਵਾਰ ਤਾਂ ਤੇ ਤੁਹਾਡੇ ਨਾਲ ਗਿਆ ਤਾਂ ਜਾਂ ਮੁੜ ਕੇ ਆਪਾਂ ਸਾਈਡ ਦੇਖੋ ਸਾਰਿਆਂ ਨੂੰ ਠੋਕੇ ਨਹੀਂ
ਹਾਂ, ਇੱਥੇ ਆ,
ਕਿੱਥੇ ਆ ਦੱਸੋ, ਲੱਭੋ। ਅਜੇ ਤਾਂ ਦਸ ਡਿੰਗਾ ਤੁਰ ਕੇ, ਮੈਂ ਕਹਿੰਦਾ ਆਪਾਂ ਉਲਝ ਗਏ।
ਇੱਥੇ ਹੀ ਆ ਮੇਰੇ ਹਿਸਾਬ ਨਾਲ।
ਇੱਥੇ ਇੱਥੇ ਨਿਸ਼ਾਨ ਲਾਉਣਾ ਚਾਹੀਦਾ ਇਹਨਾਂ ਨੂੰ।
ਹਾਂ
ਕਮਲ ਆ ਆ ਹੈ ਬਾਈ, ਆਪਾਂ ਉਰੇ ਆ,
ਕਿੱਥੇ ਆ?
ਫਿਰ ਆ ਚੜਾਈ।
ਉਰੇ ਉਰੇ ਆ।
ਹਾਂ, ਉਹ ਤਾਂ ਗੱਡੀ ਨਾਲ ਆ ਗਏ ਆਪਾਂ, ਉਰੇ ਆ ਫਿਰ।
ਹੂੰ
ਆ ਤਾਂ ਅਸੀਂ ਕੱਟ ਜਾ ਵੜਨਾ ਫਿਰ। ਆ ਜਾਓ ਫਿਰ।
ਅੱਛਾ, ਵੀ ਗੱਡੀ ਨਾਲ ਆਪਾਂ ਇੱਥੇ ਆ ਗਏ ਇੱਕ ਨੰਬਰ ਕੋਲ।
ਹੂੰ
ਠੀਕ ਆ,
ਮਜੀਦ ਦਾ ਕਹਿਣ ਦਾ ਮਤਲਬ ਆ ਇਹ
ਇਹ ਮਨਜੀਤ ਕਹਿੰਦਾ।
ਹਾਂ ਹਾਂ, ਮੰਨੋ ਮੇਰੀ ਦੂਜੀ ਨਹੀਂ।
ਆ ਲਿਖਿਆ ਵਾ ਥੱਲੇ।
ਤੇ ਆਪਾਂ ਜਾਣਾ ਜੀ ਇੱਥੇ,
ਇਹ ਇੱਥੇ ਜੰਕਸ਼ਨ ਸਾਹੋ ਸਾਹੀ ਬੰਦੇ ਹੋਣੇ ਹੋਗੇ ਪੰਜਾਂ ਮਿੰਟਾਂ 'ਚ।
ਇਹ ਆਹ ਵਾਲੀ ਫੋਟੋ ਤੇ। ਤੇ ਗਾਣੇ ਸਾਹ ਨਾਲ ਸਾਹ ਹੁਣੇ ਰਲਣੇ ਤੇ ਹਟ ਗਿਆ ਤੇ ਆਪਾਂ ਚੜ੍ਹਾਈ ਚੜੀ ਆ।
ਉਹ ਤੂੰ ਕਿੱਥੇ ਵਿੱਚ ਬੈਠ ਜੂਗਾ?
ਮੈਂ ਕਹਿੰਦਾ ਕਿੰਨੀ ਕੁ ਚੜ੍ਹਾਈ ਚੜੀ ਆ ਆਪਾਂ? ਦੋ ਤਿੰਨ ਮੰਜ਼ਿਲ ਆ ਗਏ ਉੱਪਰ ਕਿ ਪੰਜ ਮੰਜ਼ਿਲ ਆਈਆਂ?
ਆ ਜਾ ਹੁਣ ਨੈਣਾ ਦੇਵੀ। ਹਾਂ, ਹੁਣ ਆ ਪੰਜ ਮੰਜ਼ਿਲ ਆ ਦੇ, ਕਿੱਥੇ ਚੜਨਾ ਹੁਣ? ਆ ਜਾ ਉਰੇ ਨੂੰ।
ਹਾਂ, ਸ਼ੋਰਟਕੱਟ ਵਾਲੀ ਖਾਣੇ ਉਹ ਤਾਂ ਪੁਰਾਣੀ ਆ ਬਾਈ, ਸਾਡੇ ਇੰਡੀਅਨ ਲੋਕਾਂ ਦੀ ਨਾ ਆਦਤ ਹੈ ਇਹ, ਸ਼ੋਰਟਕੱਟ ਤਾਂ ਲੈਣਾ ਹੀ ਲੈਣਾ
ਇੱਥੇ ਫਾਇਦਾ ਐ, ਤੁਸੀਂ ਡਲਾ ਹੀ ਮਾ ਚਲਾ ਸਕਦੇ ਹੋ।
ਹੈ। ਲਓ ਜੀ, ਆਹ ਸੜਕ ਬਣਾਈ ਹੈ ਨਾ, ਬਣਾਈ ਹੋਈ ਇਹਨਾਂ ਨੇ ਸੜਕ ਉੱਤੇ ਚੜ੍ਹਦੇ ਨੂੰ ਇੱਧਰ ਨੂੰ ਘੁੰਮ ਕੇ, ਤੇ ਸਾਡੇ ਬੰਦੇ ਨੂੰ ਆਦਤ ਜਿਹੜੀ ਹਟਦੀ ਨਹੀਂ ਗੀ, ਹਟ ਨਹੀਂ ਸਕਦੇ ਆਹ ਆਦਤ ਤੇ ਹਨੀ। ਇਹਨਾਂ ਨੇ ਲੱਤਾਂ ਸ਼ੋਰਟਕੱਟ ਤੇ ਆਹ ਫਿਰਦੇ ਆ। ਆਹ ਜੀ ਵੈ ਹੈ ਖਤਰਨਾਕ ਆ ਭਰਾਵੋ, ਇਹਦੇ 'ਤੇ ਡਲੇ ਆ ਇਹਦੇ ਤੇ,
ਝੱਲੀਆਂ ਵਾਲੇ ਮਾਸਟਰ ਵਾਂਗੂ ਰੁੜ ਹੀ ਨਾ ਜਾਈ।
ਉਹੀ ਗੱਲ ਆ, ਪੈਰੈਂਟ ਤੇ ਨਿਕਲਦਾ ਆ ਡਲਾ।
ਸਾਨੂੰ ਬਚਾਓ, ਕੈਮਰਾ ਬਚਾਓ।
ਸਾਨੂੰ ਬਚਾਓ, ਬਚੋ ਬਚੋ ਬਚੋ।
ਸਾਨੂੰ ਬਚਾਓ, ਕੈਮਰਾ ਬਚਾਓ, ਬਚੋ ਬਚੋ। ਹੜੇ ਦੇਖਿਓ ਬੰਦਾ ਰਗੜਤਾ
ਉਹ ਸਾਹ ਦੰਦ ਕੱਢਦਾ ਉੱਤੋਂ।
ਇਹ ਡੌਂਕੀ ਲਾਈ ਹੋਈ ਹੈਗਾ,
ਹੈਂ।
ਇਹ ਡੌਂਕੀ ਲਾਈ ਹੋਈ ਆ।
ਹੋਰ
ਉਹ ਐਂ ਤਾਂ ਇਹਦੀ ਬੁਰਾ ਹਾਲ ਹੋ ਗਿਆ। ਹਾਂ, ਉਹ ਦਾਦਾ ਕਹਿੰਦਾ ਸੂਏ ਚ ਬਾੜ ਤੇ, ਕਹਿੰਦਾ ਡਾਕਟਰ ਫਿਰ ਕਹਿੰਦਾ ਐਂ ਲੱਤਾਂ ਉੱਪਰ ਉੱਪਰ ਚੱਕੀਆਂ ਕਰਨਾ ਤੇ ਬੁਰਾ ਹਾਲ।
ਲੈ, ਇਹ ਬਿਨਾਂ ਖੰਭਾਂ ਤੇ ਉੱਡਦਾ ਫਿਰਦਾ ਯਾਰ ਬੰਦਾ ਉੱਪਰ
ਹੱਡੀਆਂ ਤੇ ਉਰੇ ਏਡੇ ਏਡੇ ਬੰਦੇ ਲੱਭੇ ਸੀ।
ਹੈ। ਤੇ ਆਹ ਬੰਦੇ ਲੱਭੇ ਹੋਏ ਨੀ ਉਰੇ,
ਹਾਂ, ਬੰਦੇ ਲੱਭੇ ਸੀ ਉਦੋਂ।
ਤੇ ਆ ਇਹਨਾਂ ਦੇ ਆਹ ਤਾਂ ਆਹ ਟਰੈਕਟਰ ਵਾਲੀ ਪੈਨ ਲਾਦੀ ਯਾਰ, ਆਹ ਜਿਹੜੀ ਆਪਾਂ ਹੌਲਾ ਹੌਲਾ ਚ ਪੈਨ ਨਹੀਂ ਪਾਉਂਦੇ, ਆਹ ਪੈਨ ਵੀ ਯਾਰ, ਇਹ ਇਹ ਪੈਨ ਆ।
ਹਾਂ ਹਾਂ।
ਇਹ ਤਾਂ ਪੰਦਰਵੀਂ ਸਦੀ ਦਾ ਜੀ ਇਹ ਆਪਣਾ ਕਿਲਾ ਬਣਿਆ ਹੋਇਆ ਜਿਹੜਾ ਜਿੱਥੇ ਆਪਾਂ ਆਏ ਆ। ਤੇ ਆਹ ਕਿਲੇ ਦਾ ਨਾਂ ਆ ਜੀ ਉੱਪਰ, ਆਹ ਰੋਕਾ ਦੀ ਮਿਨਰਵਾ ਦਲਗਾਰ ਦਾ।
ਹੂੰ।
ਤੇ ਇਹਦਾ ਜਿਹੜਾ ਆਪਾਂ ਜਾਣੀ ਜਿਹੜਾ ਮੇਨ ਰਸਤਾ ਉਹ ਆਹੀ ਆ ਉਰੇ ਨੂੰ ਚੜ੍ਹਨ ਨੂੰ। ਇਹ ਪੁਰਾਣਾ ਮਤਲਬ ਕਿ ਪੁਰਾਤਨ ਜਿਹੜਾ ਪੁਰਾਣੇ ਟਾਈਮਾਂ 'ਚ ਵੀ ਇੱਥੇ ਨੂੰ ਚੜ੍ਹ ਕੇ ਜਾਂਦੇ ਸੀ, ਇਹ ਪਹਾੜੀ 'ਤੇ ਆ ਜਾਣੀ ਕਿ ਬਣਿਆ ਹੋਇਆ। ਹੋਰ ਪਾਸੇ ਨੂੰ ਇਹਦੇ ਕਿਤੇ ਨਹੀਂ ਮੈਂ ਕਹਿੰਦਾ ਰਸਤਾ ਨਹੀਂ ਮਜੀਦ, ਆਹੀ ਆ ਮੇਨ ਰਸਤਾ ਉਰੇ ਨੂੰ।
ਮੇਨ ਇਹੀ ਰਸਤਾ।
ਹੂੰ ਤੇ ਪਰ ਊਂ ਆ ਗੱਲ, ਅੱਧੇ ਮੈਂ ਕਹਿੰਦਾ ਤਾਂ ਬਣਾਇਆ ਉਹਦਾ, ਅੱਧੇ ਤਾਂ ਜਿਵੇਂ ਪਹਿਲਾਂ ਹੀ ਜ਼ਮਾਨੇ 'ਚ ਰਾਜੇ ਮਹਾਰਾਜੇ ਲੜਦੇ ਤੇ ਅੱਧੇ ਤਾਂ ਸੈਨਿਕ ਕੋਈ ਥੱਕ ਜਾਂਦੇ ਹੋਣੇ ਉਰੇ ਤੇ ਚੜ੍ਹਦੇ ਚੜ੍ਹਦੇ ਉੱਪਰ ਤੱਕ।
ਥੱਕੇ ਹੋਇਆਂ ਨੂੰ ਇਹ ਕੁੱਟਦੇ ਸੀ ਚੱਪਲਾਂ ਨਾਲ,
ਐਂ ਕਰ ਵੀ ਮੈਂ ਕਿਹਾ ਜੀ ਇਹ ਪਹਿਲੇ ਪਹਿਲੇ ਜ਼ਮਾਨੇ 'ਚ ਰਾਜੇ ਮਹਾਰਾਜੇ ਉਹ ਨਹੀਂ ਲੜਦੇ, ਆਹ ਲੜਦੇ ਲੁੜਦੇ ਨਹੀਂ ਤੇ ਹੁੰਦੇ।
ਫਿਰ ਥਕਾ ਕੇ ਕੁੱਟਦੇ ਸੀ।
ਮੈਂ ਉਰੇ ਤਾਂ ਬੰਦਾ ਥੱਕ ਜਾਂਦਾ ਤਾਂ ਪਹਿਲਾਂ ਚੜ੍ਹ ਕੇ ਸੈਨਿਕ।
ਸਹੀ ਗੱਲ ਆ, ਪਹੁੰਚਣੇ ਤੇ
ਮਜੀਦ ਕਹਿੰਦਾ ਬਾਅਦ 'ਚ ਫਿਰ ਥੱਕੇ ਉਹਨੂੰ ਚੱਪਲਾਂ ਨਾਲ ਕੁੱਟਦੇ।
ਉਦੋਂ ਕਿਹੜਾ ਰੱਬ।
ਹੁੰਦੀਆਂ ਸੀ ਉਦੋਂ ਰਫਲਾਂ ਨੂੰ ਕੌਣ ਨਹੀਂ।
ਹਾਂ, ਸਹੀ ਗੱਲ ਆ।
ਹਾਂ,
ਐ ਸੋਚਣੇ ਦੀ ਗੱਲ ਆ ਵੀ ਚੱਪਲਾਂ ਕਿੱਥੇ ਤੇ ਆਈਆਂ ਫਿਰ।
ਦੂ ਉਹ ਦੂਏ ਛਿੱਤਰ ਜਿਹੇ ਤੇ ਲੱਕੜ ਦੇ, ਜਿਹੜੇ ਲੱਕੜ ਦੇ ਹੁੰਦੀਆਂ ਉਹ।
ਚਮੜੇ ਵਾਲੇ ਹੋਣੇ ਆ ਫਿਰ।
ਨਹੀਂ, ਪੰਦਰਵੀਂ ਸਦੀ ਦਾ ਲੱਕੜਾਂ ਨਾਲ ਹੋਣੇ ਉਹ ਸਲੀਪਰ ਜੇ ਖੜਾਵਾਂ।
ਕੜਾਵਾ
ਉਹ ਮੁੜ ਵੀ ਗਿਆ।
ਇਹਦਾ ਬੜੀ ਛੇਤੀ ਗਿਆ।
ਉਹ ਚੜਿਆ ਕਿਹੜੇ ਹਿਸਾਬ ਨਾਲ ਹੋਣਾ ਉਰੇ?
ਹੈ
ਇਹ ਚੜਿਆ ਕਿਹੜੇ?
ਤੇ ਚਲਾ ਕੇ ਚੜਿਆ
ਉਹ ਬੈਟਰੀ ਵਾਲਾ ਸਾਈਕਲ
ਚਲਾ ਕੇ ਚੜਿਆ ਜਾਂ ਤੂੰ ਉੱਤੇ
ਹੁਣ ਚਲਾ
ਆ, ਬੈਟਰੀ
ਵੀਡੀਓ ਬਣਾ।
ਨਾ ਨਾ
ਉਹ
ਨਾ ਨਾ,
ਪੈਡਲ ਮਾਰ ਕੇ ਚੜਿਆ ਵੀਰੇ।
ਬੈਟਰੀ ਵਾਲਾ ਪੈਡਲ ਤਾਂ
ਪੈਂਡਲ ਮਾਰ ਕੇ ਚੜਿਆ ਹਾਂ,
ਹਾਂ
ਮਾਰਨਾ ਪੈਣਾ ਹੀ ਆ ਕਾਕਾ।
ਸਲੋ ਪੈਡਲ ਮਾਰ ਕੇ ਚੜਿਆ ਹਾਂ।
ਨਹੀਂ ਨਹੀਂ, ਪਰ ਪੈਡਲ ਮਾਰ ਕੇ ਚੜਿਆ।
ਐ ਉਹ ਉਹ ਭਰਾਵਾ ਐਡੀ ਚੜਾਈ ਪਰ ਯਾਰ,
ਉਹ ਮਾਰਨਾ ਪੈਂਦਾ ਹੀ ਆ ਪੈਡਲ, ਚੜ ਜਾਂਦਾ ਵੀਰ ਬੈਟਰੀ।
ਦੂਆ ਗੇਅਰ ਦੂਆ ਗੇਅਰ ਲਾ ਲਿਆ ਉਹਨੇ, ਛੋਟਾ ਗੇਅਰ।
ਉਹ ਚੱਲ ਮੈਂ ਚੜਾਉਂਦਾ ਨਹੀਂ,
ਇੱਥੇ ਤਾਂ ਗੱਡੀ ਰੁੜ ਜੇ ਪਿੱਛੇ ਨੂੰ, ਇੱਥੇ ਤਾਂ ਗੱਡੀ
ਹਾਂ
ਉਹ ਚੜਾ ਦਿੰਦਾ।
ਰੁੜ ਜੇ, ਮੈਂ ਐਂ ਕਰ ਵੀ ਪਿੱਛੇ ਨੂੰ ਯਾਰ।
ਹਾਂ,
ਹਾਂ,
ਹੂੰ
ਚੜ ਜਾਂਦਾ ਬੈਟਰੀ, ਮਾੜੇ ਮਾੜੇ ਪੈਡਲ ਤਾਂ ਮਾਰਨੇ ਪੈਂਦੇ ਹੋ ਯਾਰ।
ਆ ਜਾਓ ਫਿਰ ਕਹਾਂ।
ਗੱਲ ਹੋਈ ਵੀ ਐਦਾਂ, ਮੈਂ ਇਹਨਾਂ
ਯਾਰ ਪਰ ਫੇਰ ਵੀ
ਤੇ ਹੁਣ ਚੜਦਾ ਜੋੜ।
ਨੂੰ ਕਹਿੰਦਾ ਮੈਂ ਤੁਹਾਡੀ ਵੀਡੀਓ ਬੜੀ ਸਾਫ਼ ਬਣੀ ਆ, ਤੁਸੀਂ ਇੱਥੇ ਤੁਰੇ ਜਾਂਦੇ ਤੇ ਆਹ ਜਦੇ ਕੱਢ ਲਏ ਕੈਮਰੇ।
ਬੰਦੇ
ਦਿਖਾਇਓ ਦਿਖਾਇਓ ਫੋਨ ਕੱਢੇ ਵੀ ਦਿਖਾਓ ਮਾੜੇ ਆਪਦੇ।
ਹਾਂਜੀ
ਹਾਂ,
ਹਾਂ, ਜਦੇ ਕਹਿੰਦੇ ਫੋਟੋਆਂ ਖਿੱਚੋ, ਯਾਦਗਾਰੀ ਰਹਿ ਜਾਂਦੀ।
ਆ ਆ ਜੋ ਆ ਜੋ ਚੱਲ
ਕਹਿੰਦੇ ਮੈਂ ਜਿਹੜਾ ਆਪਣੇ ਆਹ ਬਲੌਗ ਬਣਾ ਕੇ YouTube ਤੇ ਚੜਾਉਣਾ, ਇਹ ਯਾਦਗਾਰੀ ਨਹੀਂ ਹੈ, ਕਹਿੰਦੇ ਫੋਟੋ ਦੀ ਯਾਦਗਾਰੀ ਰਹਿ ਜਾਂਦੀ ਹੈ ਵਿੱਚ।
ਆਹ ਕਮਰੇ ਬਣਾਏ ਹੋਏ ਤੇ ਇਹਨਾਂ ਨੇ।
ਚਲ ਮਰਜ਼ੀ ਆ ਤੇਰੀ, ਜੋ ਮਰਜ਼ੀ ਕਹਿ ਲੈ, ਤੇਰੇ ਹੱਥ 'ਚ ਫੋਨ ਆ ਬਾਈ।
ਕਮਰੇ ਤੇ ਢਾਲੇ
ਇਹ ਸਾਡੇ ਪਿੰਡ ਵਾਂਗ ਨਾ ਇਹ ਉਰੇ ਭਈਆਂ ਨੂੰ ਕੁਆਟਰ ਕਿਰਾਏ ਪਰ ਚੱਕੇ ਹੋਏ ਤੇ ਇਹਨਾਂ ਨੇ ਬਣਾ ਕੇ।
ਕਮਰੇ ਤੇ ਆਹ ਦਰਵਾਜ਼ੇ ਆ,
ਅੱਛਾ, ਉਹ ਜਿਹੜੇ ਮੂਹਰੇ ਰੱਖੇ ਹੋਏ ਤੇ ਸੈਨਾਪਤੀ ਆ।
ਹਾਂ, ਇਹ ਉਹਨਾਂ ਨੂੰ ਕੁਆਟਰ, ਉਹਨਾਂ ਦੀ ਫੈਮਿਲੀ ਨੂੰ ਕੁਆਟਰ ਬਣਾ ਕੇ ਦਿੱਤੇ ਹੋਏ ਤੇ ਇਹ।
ਇਹ ਲੜਨੇ ਨੂੰ ਬਣਾਇਆ ਪਤਾ। ਆਹ ਥੱਲੇ ਉਤਰਨ ਨੂੰ ਆਹ ਦਰਵਾਜ਼ੇ ਆ, ਉਹ ਬਾਥਰੂਮ ਲੈਟਰਿੰਗ ਆ।
ਹਾਂ, ਲੈ ਕਮਲ ਨੂੰ ਪਤਾ
ਹਾਂ, ਉਧਰ
ਹਾਂ
ਕਰ ਗੱਲ।
ਅਟੈਚ,
ਲੜਨ ਲੜਨ ਨੂੰ ਵੀ ਚੱਕ ਚੱਕ ਕੰਧਾਂ ਮਾਰਦੇ ਸੀ ਇਹ।
ਹਾਂ ਉਹ ਅਟੈਚ ਲੈਟਰਿਨ ਬਾਥਰੂਮ ਬਣਾਏ ਹੋਏ ਤੇ।
ਹਾਂ, ਉਹ ਟਾਇਲ ਲੈਣੀ ਬਾਤ।
ਵੀ ਜਦੋਂ ਬੰਦਾ ਡਰ ਗਿਆ ਉਧਰ ਵੀ ਜਾ ਵੀ ਸਕਦਾ।
ਉਹ ਗਰਨਾ ਜਾਇਓ ਕਵਲ ਉਰੇ ਨੂੰ।
ਆ ਜਾਓ ਉੱਪਰ,
ਗਾਹਾਂ ਖੋਜ ਗਾਹਾਂ ਉੱਪਰ ਕਰਨਗੇ ਬਾਕੀ ਇਹ।
ਬਾਕੀ ਖੋਜ ਉੱਪਰ ਜਾ ਕੇ।
ਹਾਂ ਬਾਕੀ
ਹੋਰ ਦੱਸਦਾ ਤੁਹਾਨੂੰ, ਇੱਥੇ ਹੀ ਬੋਲੋ।
ਹਾਲੇ ਤਾਂ ਇਹ ਆਪਣੇ ਹਥਿਆਰ ਥੋੜੀਆਂ ਸੈਣੀਆਂ ਭੁੱਲਿਆ ਜਿਹੜੀਆਂ ਉਹ ਕਰਦੇ ਨਹੀਂ ਹੁੰਦੇ ਭੋਰ ਭੋਰ ਦੇ ਪੱਥਰਾਂ ਨੂੰ।
ਅੱਛਾ, ਵਿੱਚ ਟੈਸਟ ਵੀ ਇਹ
ਹਾਂ,
ਟੈਸਟ ਵੀ ਕਰਨੇ ਨਾਲ ਦੀ ਨਾਲ, ਚੈੱਕ ਵੀ ਕਰਨੇ ਆ ਨਾ।
ਕਿੰਨਵੀਂ ਸਦੀ ਦਾ ਹੈ। ਉਹ ਲੈਂਜਰ ਹੀ ਲੈ ਕੇ ਆਲੇ ਇੱਧਰ ਨੂੰ।
ਉਹ ਇੱਧਰ ਨੂੰ ਉੱਪਰ ਨੂੰ ਚੜ ਕੇ ਚੱਲੋ ਯਾਰ ਘੁੰਮ ਕੇ, ਸ਼ਾਰਟ ਕੱਟ ਵਾਲੇ ਪੈਂਦੇ ਯਾਰ ਇਹ ਬੰਦੇ।
ਇਹਦਾ ਜਦੇ ਪੈ ਜਾਂਦੇ ਆ।
ਹੋਰ
ਧੁੱਪੇ ਜਿਹੇ ਹੁੰਦੇ ਜਾਂਦੇ
ਸਾਹੋ ਸਾਹ ਜਿਹੜਾ ਨਾਲੇ ਸਾਹੋ ਸਾਹ ਹੋਏ ਪਏ ਆ।
ਹੜਦੇ ਫੇਰ ਨਹੀਂ।
ਹਾਂ ਲਓ ਜੀ, ਦੇਖੋ ਵਿਊ ਜਿੱਥੇ ਆਪਾਂ ਇਸ ਟਾਈਮ ਖੜੇ ਆ। ਆਹ ਸਾਈਡ ਤੇ ਲਾਗੋ ਆਹ ਪਾਣੀ ਪਾਣੀ ਦਿਖ ਰਿਹਾ ਹੈ ਤੇ ਆਹ ਦਿਖ ਰਿਹਾ ਜੀ ਜਿਹੜਾ ਘਰ, ਤੇ ਆਹ ਖੇਤ ਚ ਬਣਾਈ ਹੋਈ ਹੈ ਗੱਠਾਂ, ਤੇ ਆਹ ਇਹ ਰਸਤਾ ਜਿਹਦੇ ਤੇ ਨੂੰ ਚੜ੍ਹ ਚੜ੍ਹ ਜਾ ਰਹੇ ਆ ਸ਼ਾਰਟਕਟ ਲੈ ਕੇ। ਵੈਸੇ ਜੇ ਆਪਾਂ ਬੰਦਾ ਨੋਰਮਲ ਜਿਹੜੀ ਇਹਨਾਂ ਨੇ ਸੜਕ ਬਣਾਈ ਵੀ ਆ ਉਹਦਾ ਵਧੀਆ ਬਣਾਈ ਹੋਈ ਇਹਨਾਂ ਨੇ ਉੱਪਰ ਜਾਣ ਚੜ੍ਹਨ ਨੂੰ। ਮਜੀਦ ਨਾਲ ਹੀ ਨਹੀਂ ਹਟਦੇ ਹੈ, ਸ਼ਾਰਟਕਟਾਂ ਨੂੰ ਪਏ ਹੋਏ ਨੇ।
ਸਾਹ ਸਾਹ ਹੋ ਗਿਆ ਜੀ ਕੰਮ ਚੜ੍ਹਦੇ ਨੂੰ। ਨੈਣਾਂ ਦੇਵੀ ਦੀ ਆ ਗਈ ਯਾਦ। ਰਸਤੇ ਉੱਦਾਂ ਦੇ ਆ ਜਿਵੇਂ ਕੋਲਾਂ ਵਾਲੇ ਟੋਭੇ ਤੋਂ ਬੰਦਾ ਤੁਰ ਕੇ ਜਾਂਦਾ ਹੈ। ਮਜੀਦ, ਅੱਧਾ ਇਟਲੀ ਦਿਖਦਾ ਉਰੇ ਤੇ
ਹਾਂ, ਅੱਧਾ ਜੀ ਅੱਧਾ।
ਹੈ।
ਹੂੰ।
ਉਹ ਉਹਦੇ ਟਰੈਕਟਰ ਚੱਲਦਾ ਹੇਠਾਂ, ਜਈ ਵੱਢਣ ਲੱਗਿਆ ਹੋਇਆ।
ਪਰਛਾ ਉੱਥੇ ਤਾਂ ਪਰਛਾਵਾਂ ਵੀ ਨਹੀਂ ਆਉਂਦਾ।
ਹਾਂ ਲਓ ਜੀ, ਦੇਖੋ ਆ ਸਾਈਡ ਪਰ ਆ ਸਰੀ ਆ ਜਿਹੜੀ ਆਪਾਂ ਲਾਗੋ ਤੇ ਆਪਾਂ ਘੁੰਮ ਗਏ ਸੀ ਨਾ, ਉਹ ਵਾਲੀ ਲਾਗੋ ਆ ਰਹੀ ਹੈ ਸਾਈਡ ਸਾਰੀ, ਉਹ ਲਾਗੋ ਉਹ ਘੁੰਮ ਰਹੀ। ਤੇ ਸਰਮੋਨ ਕਿੱਥੇ ਪੈਂਦਾ ਵੀ ਉਰੇ ਦਿਖਦਾ ਹੋਊ ਯਾਰ ਇੱਥੇ ਤੇ ਹੈ। ਉਹ ਕਿਹੜਾ ਯਾਰ ਜਿਹੜਾ ਗੱਭੇ ਬਣਿਆ ਹੋਇਆ ਟਾਪੂ ਜਿਹਾ, ਪਾਣੀ ਦੇ ਗੱਭੇ?
ਉੱਥੇ ਛਿਪ ਜਾਂਦਾ ਹੁੰਦਾ ਜਾਣਾ ਟਿਕਟ ਉੱਥੇ।
ਅੱਛਾ, ਉਹ ਟਾਪੂ ਤੇ ਹੈ, ਉਹ ਪਾਣੀ ਦੇ ਵਿੱਚ ਇਕੱਲਾ ਆ ਹੈ।
ਹਾਂ ਹਾਂ, ਘੁਮਾਉਂਦੇ ਆ ਉੱਥੇ। ਹਾਂ,
ਉੱਥੇ ਰੈਸਟੋਰੈਂਟ ਹੋਣੇ ਆ, ਮੈਂ ਕਹਿੰਦਾ ਘਰ ਘੁਰ ਤਾਂ ਨਹੀਂ ਹੋਣੇ, ਰਹਿੰਦੇ ਤਾਂ ਨਹੀਂ ਹੋਣਗੇ ਬੰਦੇ।
ਬੰਦੇ ਨਾ ਨਹੀਂ ਰਹਿੰਦੇ ਹੁਣ ਉੱਥੇ।
ਲਓ ਜੀ, ਆ ਪਾਣੀ ਦੇ ਵਿੱਚ ਲਹਿਦਾ ਹੀ ਦਿਖਦਾ ਉੱਪਰ ਤੋਂ। ਤੇ ਲਓ ਜੀ, ਆ ਟੌਪ ਤੇ ਆ ਕੇ ਤੇ ਕਰੋਸ ਦਾ ਨਿਸ਼ਾਨ ਲਾਇਆ ਤੇ ਨਾਲ ਲਾਇਆ ਹੋਇਆ ਕੈਮਰਾ ਭਾਈ। ਇਹ ਸਾਰੀ ਗਤੀਵਿਧੀਆਂ ਨੋਟ ਕਰਦੇ ਆ ਬੰਦੇ ਦੀਆਂ, ਹੈਂ, ਵੀ ਬੰਦਾ ਕਿਆ ਕਰਦਾ ਕਿਆ ਨਹੀਂ।
ਹੂੰ ਹੂੰ।
ਮੈਂ ਉਹ ਉੱਪਰ ਕੈਮਰਾ ਲਾਇਆ ਵਾ ਉਹਦੇ ਤੇ ਕਰੋਸ ਤੇ, ਕੱਲੀ ਕੱਲੀ ਬੰਦੇ ਨੂੰ ਸਾਰਾ ਰਿਕਾਰਡ ਕਰਦੇ ਆ।
ਉਹ ਵੀ ਨਹੀਂ ਹੋਣੀ ਖਿੱਚੇ ਤੂੰ ਮੇਰੀ ਪਾਏ।
ਹੋਰ ਆ ਕਮਰੇ ਦੇ ਵਿੱਚ ਕਿਆ ਹੈ?
ਮੈਨੂੰ ਲੱਗਦਾ ਖੂਹ ਆ ਉਹ ਓਏ।
ਖੂਹ ਆ?
ਦੁੱਗਣਾ ਪੱਟਣਾ ਪੈ ਗਿਆ ਇਹਨਾਂ ਨੂੰ ਤਾਂ।
ਨਹੀਂ ਨਹੀਂ, ਇਹਦੇ ਨਾਲ ਤੇ ਤਾਂ ਉਹ ਉੱਥੇ ਤੇ ਉਹੀ ਪਾਣੀ ਉਹ ਨਾ ਕਰ ਲਿਆਉਂਦੇ, ਪੈਪ ਮੋਟਰ ਲਾ ਲੈਂਦੇ।
ਨਾ ਨਾ, ਕਿਲੇ ਤੇ ਪਾ- ਪਾਣੀ ਦਾ ਪ੍ਰਬੰਧ ਕਰਨਾ ਸੀ ਇਹਨਾਂ ਨੇ।
ਹਾਂ, ਪਰ ਇਹਦੇ ਨਾਲ ਤੇ ਉੱਥੇ ਪ- ਪੱਟਣ ਨਾਲ ਤੇ ਉੱਥੇ ਪੌੜੀਆਂ ਬਣਾ ਲੈਂਦੇ ਇੱਧਰ ਨੂੰ।
ਹੋਰ ਕੀ। ਫਿਰ ਉੱਥੇ ਮਾਰ ਦੇਣੇ ਸੀ ਜਾਂਦੇ ਸੈਨਿਕ। ਆਹੋ, ਉਹ- ਉਹਨਾਂ ਤੋਂ ਬਚਣੇ ਦੇ ਮਾਰੇ ਤਾਂ ਇਹਨਾਂ ਨੇ।
ਇਹ ਉਹ ਇਹ ਹਮਲਾ ਕਰਨ ਨੂੰ ਲਾਇਆ ਵਾ ਉਹਰੇ, ਬੰਦੂਕਾਂ ਰੱਖ ਕੇ ਹਮਲਾ
ਆ
ਓਏ ਭਾਈ, ਸੱਚੀ ਖੂਹ ਆ, ਸੱਚੀ ਖੂਹ ਆ ਇੱਥੇ,
ਕਰਦੇ ਤੇ।
ਹੈ
ਸੱਚੀ ਖੂਹ ਆ।
ਹੈਂ,
ਉਹ ਦੇਖ, ਉਹ ਦੇਖ, ਕੋਈ ਜੀ ਦੇਖ, ਸੱਚੀ ਖੂਹ ਆ,
ਲੈ
ਫੋਨ ਹੈ।
ਉਹ ਹਾਂ, ਉਹ ਪਰਲੇ ਪਾਸੇ ਬਾਕੀ ਤੇਰੀ ਗੱਲ ਸੱਚੀ, ਉਹ ਖੂਹ ਆ ਯਾਰ।
ਉੱਪਰ ਚੜ ਕੇ ਦੇਖ ਲਓ।
ਖੂਹ ਆ ਉਹ।
ਹਾਂ, ਉਹਦੇ ਵਿੱਚ ਖੂਹ ਆ।
ਉਹ ਅੰਦਰ ਨੂੰ ਜਗ੍ਹਾ ਹੋਣੀ ਦੂਏ ਪਾਸੇ ਨੂੰ, ਇੱਧਰ ਨੂੰ ਆ ਜਾਓ।
ਚੱਲ ਉੱਪਰ ਨੂੰ ਚੜੀਏ,
ਬਈ ਉਹ ਨਾ ਗਿਰ ਜਿਓ ਮਜੀਦ ਪਏ ਤੇ ਸਰ ਕੇ
ਦੇਖ ਕੇ। ਲੋ ਜੀ, ਹੈ ਮੇਰੀ ਤਾਂ ਆ ਉੱਪਰ ਦਾ ਉਹ ਲਾਈ ਵੀ ਜਾਲੀ, ਜਿੰਦਾ ਲਾਇਆ ਵਾ,
ਹੂੰ, ਜਾਲੀ ਲਾਈ ਵੀ ਆ।
ਪਰ ਜਾਲੀ ਦਿਖਦਾ ਹੋਊਗਾ ਜਾਲੀ ਚ ਨੂੰ ਤਾਂ। ਲੈ ਸਾਰਾ ਆਲਾ ਦੁਆਲਾ ਦਿਖਦਾ ਵੀ ਇੱਥੇ ਤੇ ਹੈ।
ਉਹ ਮੈਂ ਕਿਹਾ ਪੱਗ ਵਾਲਾ ਬਾਈ ਇੱਕ ਹੋਰ ਖੜਾ, ਇਹ ਨਹੀਂ ਪਤਾ ਭਾਜੀ ਨਹੀਂ ਨਾ ਮੈਂ ਬੰਦ
ਵਾਹ, ਮੈਨੂੰ ਵੀ ਪਹਿਲਾਂ ਇਹ ਭੁਲੇਖਾ ਲੱਗਿਆ ਮੈਂ ਇੱਕ ਪੱਗ ਵਾਲਾ ਬਾਈ ਇੱਧਰ ਵੀ ਖੜਾ।
ਆ ਵੀ ਟਾਲੀਆਂ ਨਹੀਂ ਹੈਗੇ ਹੈਗੇ ਹੈ ਨਹੀਂ ਹੈਗਾ
ਗਰਨਾ ਜਾਈ ਗੁਰਪੀ, ਗਰਨਾ ਜਾਈ ਪਰਾਂ ਨੂੰ,
ਨਾ ਬਈ
ਪਰਾਂ
ਦੂਰ ਦੂਰ ਫਿਰੀ ਜਾਂਦਾ।
ਪਿੱਛੇ ਹਟ।
ਆਪਣੇ ਵਾਲਾ ਹੈਗਾ।
ਹਾਂ
ਉਹ ਗੱਲ ਤਾਂ ਪੈਰਾਂ ਦੇ ਥੱਲੇ ਜਗ੍ਹਾ ਘੱਟ ਲੈ। ਉਹ ਯਾਰ ਆਹ ਕੀ ਦੱਬਿਆ ਗਿਆ ਯਾਰ ਬੋਨ।
ਨੀਡੀ ਭੁੰਨਦੇ।
ਵਾਹਿਗੁਰੂ।
ਆਹੋ।
ਦੇਖ ਤਾਂ ਆ ਇੱਧਰ ਵਾਲੇ ਪਹਾੜ ਸਾਈਡ ਵਾਲੇ, ਉਹ ਆਹ ਪਹਾੜ ਕਿਹੜੇ ਆ ਵੀ ਮਜੀਦ?
ਆਏ ਹੱਥ ਮਨਜੀਤ, ਆਏ ਹੱਥ ਕਰਕੇ ਖੜਾ।
ਇਹ ਨੀ ਕਰਨੀ
ਇਹ ਕਿਹੜੇ ਪਹਾੜ ਆ ਗਏ?
ਹੈ।
ਆਹ ਪਹਾੜ ਕਿਹੜੇ ਆ ਗਏ
ਸਵਿਸ ਵਾਲੇ
ਗਾਣੇ ਉਹਦੇ? ਕਹਿੰਦਾ ਆਪਾਂ ਤਾਂ ਸਵੀਸਾ ਬੜੇ।
ਬਾਂਹ ਖਿੱਚੀ ਆ ਬਸ ਦੋ ਤੇ ਦੇਖਣ ਗਏ
ਲੈ ਆਏ।
ਲੈ
ਇਦੋਂ ਬਾਅਦ ਹੈ।
ਉਹ ਥੱਲੇ ਉਤਰ ਨੂੰ ਵੀ ਹੈਗਾ ਅੱਗੇ।
ਇਹਦੇ ਗਾਂ ਤਾਂ ਉਧਰ ਨੂੰ ਨਹੀਂ, ਰੁੜਨ ਨੂੰ ਜ਼ਰੂਰ ਹੈਗਾ।
ਨਾ ਹੈਗਾ ਫਿਰ।
ਜੇ ਛੇਤੀ ਜਾਣਾ ਚਾਹੁੰਦਾ ਥੱਲੇ ਤਾਂ ਵੀ ਇੱਕ ਉਹ ਹੈਗੀ ਆ ਕੰਮ।
ਹਾਂ, ਉਰੇ ਤਾਂ ਰੁੜਨ ਨੂੰ ਜ਼ਰੂਰ ਹੈਗਾ ਪਰਲੇ ਪਾਸੇ ਨੂੰ, ਨਹੀਂ ਤਾਂ ਉਧਰ ਨਹੀਂ ਹੁੰਦਾ ਬਾਈ, ਜਿੱਧਰ ਨੂੰ ਚੜਿਆ ਉਧਰ ਨੂੰ ਹੈ ਉਰੇ।
ਸਹੀ ਗੱਲ ਆ।
ਆਹ ਦੇਖ ਲਓ, ਬਾਕੀ ਵਾਲੇ ਨੂੰ ਤਾਂ ਵਾਲੇ ਨੂੰ ਤਾਂ ਖੂਹੇ ਦਿਖਦਾ। ਇਹ ਬੰਦੇ ਜਿਹੜੇ ਜਿਹੜੇ ਉਰੇ ਆ ਲਏ, ਜਿਹੜੇ ਜਿਹੜੇ ਉਰੇ ਆ ਲਏ ਆਉਂ ਨਾ ਕਿਸੇ ਨੂੰ, ਪੱਕੀ ਗੱਲ ਆ, ਪੇਟੀਐਮ ਕਰਦੀ।
ਔਰ
ਨਾ ਨਾ, YouTube ਦਾ,
ਹਾਂ, ਕਿਤੇ ਅਕਾਊਂਟ ਖਾਲੀ ਹੋ ਜਾਵੇ,
ਤੇ ਤੇਰਾ
YouTube ਦਾ,
ਹਾਂ ਹਾਂ,
ਸਾਰਾ ਕੁਝ ਖਿੱਚ ਲੈ।
YouTube ਦਾ।
ਇੱਕੋ ਸੜੂਕੇ ਤੇ ਜਾਵੇ ਸਾਰਾ ਕੁਝ।
ਸਾਰਾ ਕੁਝ ਖਿੱਚ ਲੈਣਾ,
ਆਹ ਦੇਖ ਕਿੰਨਾ ਘੈਂਟ ਆ ਉਹ ਟਾਪੂ ਜਿਹਾ।
ਪੱਕੀ ਗੱਲ ਆ। ਉਹਦੀ ਉਹ ਕਿਆ ਘੈਂਟ ਮੀ ਤਾਂ ਉੱਥੇ ਚੱਲੀ ਓਏ, ਉਹ ਦੇਖ ਲੈ ਇਹਦੇ,
ਚਲੋ ਚਲੋ, ਉੱਥੇ ਉੱਥੇ ਕਿਸ਼ਤੀ ਜਾਂਦੀ ਆ।
ਨਕਸ਼ਾ ਨਹੀਂ ਹੈਗਾ।
ਆ ਉੱਥੇ ਦੇ ਘਰਾਂ 'ਚ ਨੂੰ ਜਾ ਹੁਣ ਹੁੰਦਾ, ਉੱਥੇ ਜਾ ਕੇ ਸੜਕ ਮੁੱਕ ਜਾਂਦੀ ਆ ਸੜਕ।
ਕਿਆ ਬਾਤ ਹੈ। ਹਾਂ ਲੈ ਵੀ ਹੈ ਗੁਰਪ੍ਰੀਤ ਸਿਆਂ, ਇੱਥੇ ਦੇ ਜਾ ਕੇ ਇਟਲੀ ਦੀ ਸੜਕ ਮੁੱਕ ਜਾਂਦੀ ਆ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਹੈ ਆਹ ਹੈ ਉਰੇ ਜਿਹਦੇ ਕਿਨਾਰਾ ਸੜਕ ਦਾ ਇਟਲੀ ਦੀ ਦਾ।
ਹਾਂ
ਇਹਦੇ ਗਾਹਾਂ ਭਾਈ ਸ਼ਿਪ 'ਚ ਬੈਠਣਾ ਪੈਂਦਾ।
ਜਿਹੜਾ ਤੁਸੀਂ ਨਕਸ਼ੇ 'ਚ ਜੁੱਤੀ ਜੀ ਦੇਖਦੇ ਆ, ਉਹਦਾ ਪੁਆਇੰਟ ਜੋ ਉਹ ਪੰਜਾ ਜਾਂ
ਹਾਂ ਪੱਕੀ ਗੱਲ ਆ, ਉਹ ਇਹ ਅੱਡੀ ਜੀ ਬਣੀ ਹੋਈ ਯਾ। ਇਹ ਵੀ ਬੰਦੇ ਬਾਹਰ ਤੇ ਆਏ ਵੇ ਆ।
ਹਾਂ, ਅੰਗਰੇਜ਼ੀ ਓ ਬੋਲਦੇ ਆ ਚੋਬਰ।
ਹਾਂ ਹਾਂ, ਇਹ ਵੀ ਬੰਦੇ ਅੰਗਰੇਜ਼ੀ ਓ ਬੋਲਦੇ ਆ ਬਾਈ।
ਲੈ ਫੜ ਫੋਨ।
ਲਓ ਜੀ, ਟਾਈਮ ਪਾਸ ਕਰਨੇ ਨੂੰ ਜੇ ਛੁੱਟੀ ਛਾਟੀ ਵਾਲੇ ਦਿਨ ਘੁੰਮਣਾ, ਜਗ੍ਹਾ ਵਧੀਆ ਹੈ ਨੀ।
ਸਹੀ ਗੱਲ ਆ, ਟਰੈਕਿੰਗ ਵਾਸਤੇ ਵਧੀਆ।
ਹਾਂ ਪਰ ਹਾਂ, ਟਰੈਕਿੰਗ ਵਾਸਤੇ ਵਧੀਆ ਭਾਈ, ਬਹੁਤਾ ਤੁਰਨੇ ਨੂੰ ਵੀ ਨਹੀਂ ਹੈ।
ਹਾਂ,
ਜੇ ਬੰਦਾ ਮਤਲਬ ਕਿ ਡਰ ਜੇ, ਜੇ ਤਾਂ ਮਤਲਬ ਕਿ ਆਪਾਂ ਤੁਸੀਂ ਹੇਠਾਂ ਹੀ ਗੱਡੀ ਖੜਾ ਕੇ ਆਉਣੀ, ਫੇਰ ਤਾਂ ਹੋ ਜਾਂਦਾ ਤਿੰਨ ਚਾਰ ਕਿਲੋਮੀਟਰ ਤੁਰਨੇ ਨੂੰ।
ਪਰ ਜਵਾਕਾਂ ਵਾਲੀ ਜਗ੍ਹਾ ਨਹੀਂ ਵੀ ਜਵਾਕ ਲਿਆ ਕੇ ਨਾਲ ਆ ਜਾਵੇ।
ਹਾਂ ਵੀ ਜਵਾਕ ਨਹੀਂ ਬਹੁਤਾ ਛੋਟਾ ਤੁਸੀਂ ਲਿਜਾ ਸਕਦੇ ਉਰੇ, ਕਿਉਂਕਿ ਜਵਾਕ ਆਏ ਆ ਵੀ ਮਨਾਹੀ ਤਾਂ ਕੋਈ ਨਹੀਂ ਗੀ,
ਜੈ ਜੀ ਹੈਗੀ ਉਹ ਜੋ ਖਿੱਚ ਦਵਾਂ।
ਪਰ
ਹਾਂ ਹਾਂ ਹਾਂ
ਚੱਕਰ ਹੋਰ ਆ ਵੀ ਤੁਰਨਾ ਔਖਾ ਹੋ ਜਾਣਾ ਜਵਾਕ ਨੂੰ।
ਇੱਕ ਉਰੇ ਸਾਈਡ ਪਰ ਸੇਫਟੀ ਘੱਟ ਆ ਨਾ ਥੋੜੀ ਜਿਹੀ।
ਹਾਂ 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 ਹਾਂ, ਬਾਕੀ ਗੱਲ ਆ, ਜਵਾਕ ਜੇ ਮਤਲਬ ਕਿ ਬੰਦਾ ਲੈ ਕੇ ਵੀ ਆਉਂਦਾ ਸੱਤ ਅੱਠ ਸਾਲ ਦਾ ਜਾਂ ਦਸ ਸਾਲ ਦਾ, ਤਾਂ ਉਂਗਲੀ ਫੜ ਕੇ ਰੱਖਣੀ ਪੈਣੀ ਹੈ ਜਵਾਕ ਦੀ, ਕਿਉਂਕਿ ਪੱਕੀ ਗੱਲ ਆਲੇ ਦੁਆਲੇ ਇਹਨਾਂ ਨੇ ਵਾੜ ਬਹੁਤੀ ਬਹੁਤੀ ਉਹ ਨਹੀਂ ਲਾਈ ਹੋਈ ਜਿਵੇਂ ਜਵਾਕ।
ਹੂੰ, ਰੱਖਣੀ ਪੈਣੀ ਆ, ਸਹੀ ਗੱਲ।
ਹਾਂ
ਰੱਸੀਆਂ ਜਿਹੀਆਂ ਬੰਨੀਆਂ ਹੋਈਆਂ ਦੋ ਤਿੰਨ
ਬਸ।
ਹੋਰ ਹੋਰ ਇੱਲਤ ਕਰੇ ਜਵਾਕ, ਜਿਵੇਂ ਨਾ ਕੋਈ ਇੱਲਤੀ ਜਵਾਕ ਆ, ਉਹਦੀ ਮਨਾਹੀ ਇੱਕ ਕਿਸਮ ਦੀ।
ਕੁ ਬਸ।
ਤੇ ਬੰਦਾ ਲਾ ਲਓ ਵੀ ਜਿਹੜੇ ਆਪਾਂ ਉਰੇ ਨੇੜੇ ਤੇੜੇ ਰਹਿੰਦੇ ਆ, ਉਰੇ ਲਾਗ ਸਾਡੀ ਸਾਨੂੰ ਦੇ ਕੋਲ ਬਰੇਸ਼ੀਆ ਜ਼ਿਲ੍ਹੇ 'ਚ ਆਪਣੇ
ਆਹ ਹੱਥ ਦਾ ਐਲਬਮ ਵੀ ਬਣਾ।
ਲੈ ਉਰੇ ਤੇ ਖਿੱਚ ਇੱਕ ਉੱਪਰ ਤੇ ਆਹ ਥੱਲੇ ਬੈਕਗ੍ਰਾਉਂਡ ਜਿਹਾ ਦਿਖਾ ਦੇ।
ਲਾਗੋ ਦੇ ਕੋਲ, ਉਹ ਜਿਹੜੀ ਲਾਗੋ ਆਈ ਲਾ ਲਓ ਵੀ ਜਿੰਨੀ ਵੀ ਲਾਗੋ ਸਰਮਿਓਨੇ, ਡੀਜਨ ਸਾਨੋ ਜਾਂ ਹੋਰ ਵੀ ਜ਼ਿਓ ਦਾ
ਲੈ ਉਰੀ ਆ, ਲੈ ਮੇਰੇ ਫੜ ਲੈ।
ਉਹ ਵਧੀਆ ਖਿੱਚੀਆਂ ਫੋਟੋ।
ਲਗਾਰ ਦਾ, ਜਿਹੜੀ ਆ ਇਹ ਲਾਗੋ ਦੇ ਉੱਤੇ ਪਿੰਡ ਪੈਂਦੇ ਆ, ਮਤਲਬ ਕਿ ਕੰਢੇ ਜਿੱਥੇ ਬੰਦਾ ਜਾਂਦਾ ਘੁੰਮਣ ਲਈ ਆ, ਉਰੇ ਤੇ ਉਰੇ ਤੇ ਚੜ੍ਹ ਕੇ ਸਾਰੇ ਉਹ ਦਿਖਦੇ ਆ ਜੀ ਉਹ।
ਆਹ ਦੇਖ ਰਹੇ ਆ ਜਿਹੜੀਆਂ ਤੂੰ ਸਾਹਮਣੇ ਖੜਾ ਤਾ ਨਾ, ਉੱਥੇ ਤੇ ਜਿਹੜੀਆਂ ਮੈਂ ਇੱਧਰ ਹੋ ਕੇ ਖਿੱਚੀਆਂ।
ਤੇ ਬੰਦੇ ਸਾਡੇ ਇੱਧਰ ਫੋਟੋਆਂ 'ਚ ਖੋਏ ਹੋਏ ਆ ਵੀ ਇੱਥੇ ਫੋਟੋ ਖਰਾਬ ਆ ਗਈ, ਇੱਥੇ ਚੰਗੀ ਆ ਗਈ,
ਉਹ ਕਹਿੰਦੇ ਖਿੱਚੇ ਜਿਹੜੇ ਮੈਂ ਤੈਨੂੰ ਕਿਹਾ ਸੀ ਆਹ ਵਾਲੇ ਆ ਦੋ ਦੋ ਕਾਹਤੋਂ
ਉਹ ਫਿਰ ਤੈਂ ਨਹੀਂ ਹੋਣਾ।
ਤੂੰ ਹਿੱਲ ਗਿਆ, ਤੂੰ ਆਏ ਹੋ ਗਿਆ, ਬਾ ਫੋਟੋ ਸ਼ੂਟ ਚੱਲ ਰਹੀ
ਕਰਤਾ ਕੰਜਰਾ, ਦੋ ਨਹੀਂ ਕੀਤਾ ਤੂੰ।
ਤੇ ਇੱਕ ਪਰ ਤੂੰ ਇੱਥੇ ਤੇ ਆਉਂ-
ਉਰੇ। ਪੰਦਰਵੀਂ ਪੰਦਰਵੀਂ ਸਦੀ ਜਾਂ ਪੱਥਰਾਂ ਨਾਲੇ ਬਣਦਾ ਤਾ, ਜਾਣੀ ਕਿ ਇੱਟ ਨਹੀਂ ਤੀ ਵਰਤਦੇ।
ਸਾਰਾ ਉੱਥੇ ਇੱਟ ਨਹੀਂ ਸੀ ਹੈਗੀ, ਭੱਠਾ ਤਾਂ ਬਾਅਦ ਚ ਲਾਇਆ ਸਾਡੇ ਜਿਹੜਾ ਲੱਗਿਆ ਨਾ ਉੱਥੇ
ਹਾਂ, ਇਹ ਪੰਦਰਵੀਂ ਸਦੀ ਦੀ ਯਾਦ ਆ, ਇਹ ਪੰਦਰਵੀਂ ਸਦੀ ਦੀ ਆਪਣੀ ਦੀ।
ਇਹ ਪੱਥਰਾਂ ਨਾਲ ਬਣਿਆ ਵਾ ਇਹ ਸਾਰਾ ਹੀ।
ਗੱਗੋਂ ਕਿਧਰਾ ਭੱਠਾ ਲੱਗਿਆ ਪਹਿਲਾਂ ਪਹਿਲਾਂ ਭੱਠਾ ਗੱਗੋਂ ਲੱਗਿਆ ਜਿਹੜਾ, ਇਸ ਤੋਂ ਬਾਅਦ ਉਹ ਉਹ ਤੋਂ ਇੱਟ ਬਣਨ ਲੱਗੀ ਆ।
ਹਾਂ, ਉਹਦੇ ਪਹਿਲਾਂ ਪੱਥਰੇ ਚੱਲਦੇ ਤੇ।
ਉਹ ਤੋਂ ਬਾਅਦ ਪੱਥਰ, ਪਹਿਲਾਂ ਪੱਥਰ ਸੀ। ਕਿੱਧਰ ਨੂੰ
ਗਿਰਨਾ ਜਾਈ ਆ ਕਿਤੇ। ਤੈਨੂੰ ਕਹਿੰਦਾ ਕਹਿੰਦਾ ਮੈਂ ਨਾ ਗਿਰ ਜਾ ਹੁਣ।
ਤੇ ਡਾਂਗੂ ਕਮਲ ਦੇ ਮਗਰ ਹੀ ਜਾਂਦੇ ਆ।
ਜਦ ਨਾ ਨੈਣਾ ਦੇਵੀ ਦੇ ਕੋਲ ਨਾ, ਕੋਲਾਂ ਵਾਲੇ ਟੋਭੇ ਤੇ ਨੈਣਾ ਦੇਵੀ ਨੂੰ ਜਾਂਦੇ ਆ, ਇਹੋ ਜਿਹੇ ਰਸਤੇ ਆਉਂਦੇ ਆ ਜਿੱਥੇ ਤੁਰ ਕੇ ਜਾਂਦੇ ਇੰਨੇ ਇੰਨੇ ਕਿ ਆ ਬਸ। ਕਹਿੰਦੇ ਪੰਜਾਬੀਆਂ ਦੇ ਹੱਥ ਟਿਕਦੇ ਨਹੀਂ ਹੁੰਦੇ। ਹੈ ਕਿਆ ਦਿਖ ਗਿਆ ਇਹਨੂੰ?
ਕਹਿੰਦਾ ਮੈਂ ਰੋਡ ਬਣਾਉਣਾ ਉਹਨੇ ਇਹਨੂੰ ਪੱਥਰ ਭੰਨ ਕੇ।
ਪੰਦਰਵੀਂ ਸਦੀ ਦੀ ਇੱਟ, ਕਹਿੰਦਾ ਮੈਂ ਪੱਥਰ ਲੈ ਕੇ ਜਾਣੀ ਨਿਸ਼ਾਨੀ ਘਰ ਨੂੰ।
ਹਾਂ, ਨਿਸ਼ਾਨ।
ਉਹ ਕੋਈ ਸੀਮੈਂਟ ਬੜਾ ਤਕੜਾ ਨਹੀਂ ਸੀ ਹੁੰਦਾ, ਬੂਝਾ ਨਹੀਂ ਲਾਇਆ ਇਹਨਾਂ ਨੇ। ਦੇਖ ਆ ਦੇ ਸੀਮੈਂਟ ਇਹ ਤਾਂ ਦੂਜਾ ਹੀ।
ਸੀਮੈਂਟ ਇਹਨਾਂ ਨੇ ਸਾਡੇ ਪਿੰਡ ਵਾਲੀ ਉਹਦਾ ਫੈਕਟਰੀ ਦਾ ਲਾ ਲਿਆ ਮਾੜਾ।
ਹਾਂ, ਸਾਡੇ ਪਿੰਡ ਵਾਲੀ ਫੈਕਟਰੀ ਦਾ ਲਾਇਆ ਵਾ।
ਹਾਂ, ਇਹ ਹੁਣ ਜਿਹੜੇ ਸਾਨੂੰ ਸਾਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਸਾਡੇ ਪਿੰਡ ਇੱਕ ਫੈਕਟਰੀ ਆ ਸੀਮੈਂਟ ਵਾਲੀ, ਉੱਥੇ ਥੈਲਾ ਦੋ ਸੌ ਨੂੰ ਮਿਲਦਾ ਤਾ ਅੱਗੇ, ਹੁਣ ਪਤਾ ਨਹੀਂਗਾ।
ਉਹ ਥੋੜੀ ਪੁਆਇੰਟ
ਨਾ ਐਡਾ ਐਡਾ ਮਾੜਾ ਇਹ ਪੱਥਰ, ਇਹ ਤਾਂ ਪੱਥਰ ਆ, ਸੀਮੈਂਟ ਥੋੜੀ ਆ ਯਾਰ। ਇੰਨਾ ਇੰਨਾ ਕਮਜ਼ੋਰ ਪੱਥਰ ਆ ਇਹ।
ਬਾਈ, ਫਿਰ ਸਾਲ ਵੀ ਦੇਖ ਲੈ ਬਾਈ, ਪੰਜ ਸੌ ਸਾਲ ਘੱਟੋ ਘੱਟ ਹੋ ਗਏ।
ਉਹ ਜਿਹੜੇ ਏਡੇ ਏਡੇ ਪਹਾੜ ਖੜੇ ਆ ਯਾਰ,
ਉਹ ਫਿਰ ਉਹ ਗੱਲ
ਤੂੰ ਐਂ ਦੱਸ ਮਜੀਤਾ, ਚੱਲ ਤਾਂ ਤੈਂ
ਜਿਹੜੇ ਮਾਰਬਲ
ਹਾਂ
ਕਹਿ ਤਾ,
ਆਉਂਦਾ, ਜਿਹੜਾ
ਹਾਂ
ਐਂ ਦੱਸ ਪੱਥਰ ਅੱਜ ਦੇ ਟਾਈਮ 'ਚ ਕਿਹੜਾ ਬਣਦਾ?
ਮਾਰਬਲ ਆਉਂਦਾ।
ਉਹਨਾਂ ਨੂੰ ਵੀ ਤਾਂ ਹਜ਼ਾਰਾਂ ਸਾਲ ਹੋ ਗਏ ਪਏ ਨੂੰ।
ਹਾਂ, ਐਂ ਦੱਸੀ ਵੀ ਘਰ ਕਿਹੜਾ ਬਣਾਉਂਦਾ ਹੁੰਦਾ ਪੱਥਰ।
ਪੱਥਰ ਅੱਜ ਬਣਿਆ?
ਉਹ ਫਿਰ ਫਿਰ ਉਹੀ ਹਿਸਾਬ ਆ ਫਿਰ ਪੱਥਰ ਯਾਰ।
ਲੈ। ਕਹਿੰਦਾ ਤੇ ਜਿੱਕਣਾ ਬੁੜਾ ਹੋ ਗਿਆ ਹੁੰਦਾ ਪੱਥਰ, ਐਂ ਕਹਿੰਦਾ ਵੀ ਹਜ਼ਾਰੋਂ ਸਾਲ ਪੁਰਾਣਾ ਕਹਿੰਦਾ
ਹਾਂ, ਹੋਰ
ਨਹੀਂ ਨਹੀਂ, ਪੱਥਰ ਦਾ ਪੱਥਰ
ਉਹ ਲੈ।
ਹੁਣ ਮਾਰਬਲ ਨਾਲ ਹੀ ਕਿਹੜੇ ਅਗਲਾ ਘਰ ਬਣਾਉਂਦਾ, ਉਹ ਵੀ ਤਾਂ ਪ- ਪਹਾੜ 'ਚ ਦੇ।
ਹਾਂ, ਉਹ ਵੀ ਪੱਥਰ ਦੀ ਘਰ ਉਹ ਖਬਰੇ ਕਿੰਨਾ ਹਜ਼ਾਰਾਂ ਸਾਲ, ਲੱਖਾਂ ਸਾਲ ਪਹਿਲਾਂ ਦਾ ਪਹਾੜ ਪੁਰਾਣਾ ਵੱਢਿਆ ਉਹਨਾਂ ਨੇ।
ਹੋਰ ਇਹ ਬਾਈ ਬਹਿਸ ਹੋ ਗਈ ਸਾਡੀ। ਨਾਲੇ ਤੁਸੀਂ ਦੱਸਿਓ ਵੀ ਜਿਹੜਾ ਮਾਰਬਲ ਜਾਂ ਸੰਗਮਰਮਰ ਇਹ ਪ- ਬੰਦਾ ਬਣਾਉਂਦਾ ਜਾਂ ਬਣਿਆ ਬਣਾਇਆ ਪ- ਪਹਾੜ 'ਚ ਦੇ ਕੱਢਦਾ ਅਗਲਾ?
ਕਹਿੰਦਾ ਪੱਥਰ ਪੋਲਾ ਹੋ ਗਿਆ ਲੈ।
ਪਹਾੜ ਵੱਢਦੇ ਆ ਇਹਨੂੰ, ਇਹਦਾ ਪੱਥਰ ਜਿੰਨੇ ਮਰਜ਼ੀ ਕੱਢ ਲਾ ਵਿੱਚ ਵੱਢ ਵੱਢ ਕੇ।
ਕਿਹਦੇ?
ਇਹਦੇ ਉਹ ਏਦਾਂ ਏਦਾਂ ਹੀ ਆਪਣਾ ਜਿਹੜਾ ਮਾਰਬਲ ਲੱਗਿਆ ਵਾ, ਏਦਾਂ ਹੀ ਬਣਦਾ ਉਹ ਵੀ ਉਹ ਵੀ ਖਬਰ ਲੱਖਾਂ ਸਾਲ ਪੁਰਾਣਾ।
ਉਹੀ ਗੱਲ
ਤੁਸੀਂ ਮੰਨ ਲੈਂਦੇ ਤੁਹਾਡੀ ਗੱਲ, ਧੱਕਾ ਨਾ ਕਰੋ।
ਹਾਂ, ਕਿਆ ਲੱਭ ਗਿਆ?
ਜਿਵੇਂ
ਉਹ ਦੱਸਿਆ ਵਾ ਪਿੰਨ ਜੀ ਕਿੱਥੇ ਤੇ ਨਿਕਲੀ ਆ।
ਹੂੰ
ਇਹ ਰੋਮਨਾਂ ਦੇ ਬਈ, ਰੋਮਨਾਂ ਦੇ ਵੇਲੇ ਦਾ ਇਹ, ਰੋਮਨ ਦੀ ਸ਼ੁਰੂਆਤੀ
ਹਾਂ,
ਹਾਂ।
ਇਹ ਰੋਮਨਸ ਨੇ ਬਣਾਇਆ ਵਾ ਇਹ।
ਇੱਥੇ ਤੇ ਆ ਆ ਆ ਬੰਦਾ ਉਰੇ ਤੇ ਮਿਲਿਆ ਤੇ ਜਿਹਦੇ ਹੱਥ 'ਚ ਤੇ ਪੈਨ ਜੀ ਨਿਕਲੀ ਆ।
ਹੱਥ ਚੋਂ ਨਹੀਂ ਨਿਕਲੀ ਹੈ, ਕਿਸੇ ਹੋਰ ਪਾਸੋਂ ਨਿਕਲੀ ਹੈ।
ਆਪਰੇਸ਼ਨ ਹੋਇਆ ਦਾ ਚੂਲੇ ਦਾ, ਚੂਲਾ ਪੋਇਆ ਵਾ ਇਹਦੇ।
ਇਹ ਸਾਰੇ ਕਿੰਨੀ ਦੂਰ ਤੇ ਬੁਲਾਇਆ ਤੂੰ।
ਆਹੋ
ਸੱਚੀ ਗੱਲ ਆ, ਆ ਜਿਹੜੀ ਆਪਾਂ ਉੱਥੇ ਦੇਖਦੇ ਸੀ ਨਾ ਬਾਬੇ, ਉਹ ਆ
ਹਾਂ
ਹਾਂ, ਉਹੀ ਬਣੀ।
ਦੇਖ ਇੱਥੋਂ ਨਿਕਲੀ ਆ ਬਾਈ ਬਾਈ ਦੇ।
ਆਹੋ, ਇਹਦਾ ਆਪਰੇਸ਼ਨ ਹੋਇਆ ਚੂਲੇ ਦਾ,
ਖੜ ਜਾ, ਦੇਖ, ਖੜ ਜਾ ਇੱਕ ਮਿੰਟ, ਮੈਨੂੰ ਦੇਖ ਲੈਣ ਦੇ ਕੀ ਚੱਕਰ ਆ।
ਜਦ ਵੀ ਤਾਂ ਡਾਕਟਰ ਹੁੰਦੇ ਤੇ ਮਰੀਜ਼ ਨਹੀਂ
ਇਹ ਇਹ ਕੋਈ ਪ-
ਉਹ ਜਿਹੜਾ ਖੂਹ ਆਪਾਂ ਨੇ ਦੇਖਿਆ ਦਾ, ਪਾਣੀ ਠੰਡਾ ਜਮਾਂ ਹੀ।
ਟੀ ਲਾਤੀ ਯਾਰ ਨਹੀਂ। ਓਏ ਹੋਏ ਹੋਏ,
ਖੂਹ ਤੋਂ ਪਾਣੀ ਭਰਦੀ ਹੈ ਮਟਿਆਰੇ ਨੇ।
ਮੱਠਾ
ਪਾਣੀ ਦਾ ਮਿੱਠਾ ਲਾਗੋ ਦਾ ਬਾਬੇ, ਲਾਗੋ ਜੀ ਵਰਗੀ ਥੋੜਾ ਥੋੜਾ ਹੈ ਕਿਤੇ ਟੇਸਟੀ।
ਲੂਣਾ ਲੂਣਾ ਤਾਂ ਨਹੀਂ ਪਾਣੀ?
ਨਹੀਂ, ਲੂਣਾ ਨਹੀਂ ਹੈ ਕਿਤੇ, ਊਂ ਵੀ ਕਿਤੇ
ਲੂਣਾ ਲੂਣਾ।
ਜੇ ਤਾਂ ਉਹ ਖੂਹ ਚੋਂ ਆਉਂਦਾ ਹੋਵੇ ਜਿਹੜਾ ਹੁਣ ਦੇ।
ਕਮਲ, ਜਿਹੜਾ ਬੰਦਾ ਪਾਣੀ ਪੀ ਕੇ ਜਾਂਦਾ ਉਰੇ
ਨਾ ਭਾਈ, ਮਿੱਠਾ ਪਾਣੀ ਪਾ ਪਾ ਹਾਂ।
ਆਉਂਦੇ ਸਿਆਲ, ਆਉਂਦੇ ਚੜ੍ਹਦੇ ਸਿਆਲ ਵਿਆਹ ਹੋ ਜਾਂਦਾ ਉਹਦਾ,
ਵਿਆਹ ਹੋਇਆ ਵਾ, ਹੁਣ ਦੂਆ ਕਰਾਉਣਾ, ਦੂਆ ਕਰਾਉਣਾ ਹੁਣ।
ਗੋਰੀ ਨਾਲ, ਗੋਰੀ ਨਾਲ
ਸਿੱਧਾ ਪਾਸਪੋਰਟ ਮਿਲਦਾ ਉਹਨੂੰ।
ਸਿੱਧਾ ਪਾਸਪੋਰਟ, ਰੈੱਡ ਪਾਸਪੋਰਟ।
ਮੈਂ ਤਾਂ ਦੋ ਲੈ ਲਏ, ਦੋ ਵਾਰ ਪੀ ਲਿਆ, ਦੋ ਪਾਸਪੋਰਟ ਮਿਲਣਗੇ ਹੁਣ।
ਹਾਂ ਮਜੀ, ਤੂੰ ਵੀ ਲੈ ਲਾ।
ਓਏ ਲੈ ਲਾ, ਪਾਸਪੋਰਟ
ਮਨਜੀਤ
ਨਾ
ਖਤਮ ਹੋ ਜਾਣਾ ਹੁਣ।
ਮਨਜੀਤ
ਮੈਂ ਤਾਂ,
ਪਾਸਪੋਰਟ ਖਤਮ ਹੋ ਜਾਣਾ।
ਨੇ ਤਾਂ ਪਹਿਲਾਂ ਮੋੜਤਾ।
ਅਸੀਂ ਤਾਂ ਭੁੱਖੇ ਹੀ ਚੰਗੇ ਆ।
ਹੂੰ। ਨਾ ਪਾਣੀ ਸਵਾਦ ਆ।
ਗੁੱਸਾ ਨਾ ਜੀ ਕਰਿਓ ਵਿੱਚ ਵੀਡੀਓ ਦੇਖਣ ਵਾਲੇ ਬਾਈ ਆਪਣੇ, ਆਪਾਂ ਤਾਂ ਵੀ ਵੈਸੇ ਫਨ ਨੂੰ ਕਰਨਾ, ਆਪਾਂ ਜੇ ਕੋਈ ਕੋਈ ਗਲਤ ਗੱਲ ਤਾਂ ਨਹੀਂ ਆਪਾਂ ਯਾਰ ਬੋਲਦੇ,
ਨਾ ਨਾ, ਬਿਲਕੁਲ।
ਨਾ ਨਾ
ਬਾਕੀ
ਹਾਸੀ ਵਿੱਚ ਹਾਸੀ ਮਖੌਲੇ ਕਰਿਆ ਆਪਾਂ ਨੇ।
ਨਾ, ਜੇ ਮੁੰਡਾ ਪਾਣੀ ਪੀਣ ਲੱਗਿਆ ਹੁਣ।
ਇਹ ਕਹਿੰਦਾ ਇਹ ਇਹਨੂੰ ਪੱਕੀ ਗੱਲ, ਇਹਨੂੰ ਐ ਹੋ ਗਿਆ ਵੀ ਕਿਤੇ ਪਿੱਛੇ ਨਾ ਰਹਿ।
ਮਨਜੀਤ ਕਹਿੰਦਾ ਮੈਂ ਕਹਦੇ ਪਿੱਛੇ ਰਾਂ ਪਾਸਪੋਰਟ ਲੈਣ ਚ।
ਹਾਂ ਹਾਂ, ਚੱਕ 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 ਸਿਟੀਜ਼ਨਸ਼ਿਪ ਲਾਲ ਰੰਗ ਦਾ ਨਿਕਲਦਾ ਇਹਨੇ ਦੇਖੀ ਹੈ।
ਪਾਣੀ ਪਾਉ ਮਿੱਠਾ ਮਨਜੀਤ, ਪੀ ਕੇ ਦੇਖ ਯਾਰ।
ਲੈ ਲੈ ਲਿਆ ਇਹਨੇ ਵੀ ਇੱਕ ਦਾ ਪਾਸਪੋਰਟ, ਹੁਣ ਜੇ ਦੂਈ ਵਾਰ ਵੀ ਲੈ ਦੂਗਾ।
ਵਧੀਆ ਬਣੀ।
ਇਹ ਇਹ ਭਰਿਆ ਮੇਰਾ ਸਿਓਰ ਨੂੰ ਹੀ ਲਈ ਆ।
ਬਾ ਇੱਥੇ ਇ- ਇੱਥੇ ਤੇ ਸਟੈਂਪ ਮੋੜਤੀ ਇਹਨੇ।
ਇਹਨੇ ਤਾਂ ਇਹਨੇ ਤਾਂ ਪਰਮੇਸ਼ੋ ਲੱਤੀ ਹਲੇ ਕਾਰ ਤਾਂ ਦੀ ਵੀ ਦੋ ਚੂੜੀਆਂ 'ਚ ਮਿਲਦੀ ਆ।
ਹਾਂ,
ਇਹਦਾ ਜਿਹੜਾ ਜਿਵੇਂ ਆਪਾਂ ਬੁੱਕ ਲਾ ਕੇ ਪੀਤਾ ਉਵੇਂ ਮਿਲਦਾ ਪਾਸਪੋਰਟ ਤਾਂ।
ਉਦਾਂ ਮਿਲਦਾ ਪਾਸਪੋਰਟ।
ਜਾਓ ਤੁਸੀਂ, ਮੈਂ ਚੋਰੀ ਪਾਣੀ ਪੀਣਾ।
ਚੋਰੀ ਚੋਰੀ ਪਾਸਪੋਰਟ ਲੈਣਾ ਇਹ। ਲਓ ਜੀ, ਪਾ ਤੇ ਹੇਠਾਂ ਨੂੰ ਚਾਲੇ ਦੁਬਾਰਾ ਹੈ। ਵੈਸੇ ਉਰੇ ਆਵੇ ਠੰਡੇ ਜਿਹੇ ਟਾਈਮ ਮੌਸਮ 'ਚ ਹੈ ਨੀ।
ਜਾਂ ਮਾੜਾ ਜਿਹਾ ਮੀਂਹ ਜਾਂ ਬੂੰਦਾਂ ਬਾਂਦੀ ਹੁੰਦੀ ਆ।
ਹਾਂ, ਮਤਲਬ ਕਿ ਜਾਂ ਠੰਡਾ ਜਿਹਾ ਹੋ ਜਾਵੇ ਜ਼ਿਆਦਾ ਆਵੇ ਬੰਦਾ ਜਾਣੀ।
ਇਹ ਟਰੈਕਿੰਗ ਲਈ ਵਧੀਆ ਬੈਸਟ ਆ।
ਹਾਂ, ਦੁਪਹਿਰ ਟਾਈਮ ਦਾ ਹੁਣ ਗਰਮੀ ਹੋ ਗਈ ਉਰੇ ਵੀ, ਜਾਣੀ ਗਰਮੀ ਆਉਂਦੀ ਆ ਬੰਦੇ ਨੂੰ।
ਲੱਭ ਲਿਆ ਆਪਾਂ ਨੇ ਆਪਣਾ ਜਿਹੜਾ ਉੜਿਆ ਤਾ।
ਉਹ ਹਾਂ, ਉਹ ਉਰੇ ਆ ਜਾਣਾ ਕਬੂਤਰ ਸ਼ੌਂਕੀਆਂ ਨੇ ਉਰੇ ਹੈਂ, ਜਿਹੜੇ ਉਰੇ ਕਬੂਤਰ ਬਾਜ਼ ਆ ਬਾਈ।
ਹਾਂ ਹਾਂ,
ਆਹ ਚੀਨਾ ਬੈਠਾ ਉਰੇ,
ਓ ਓ ਓ
ਇਹ ਕੱਲ੍ਹ ਨੂੰ ਲਾਇਆ ਲਾਇਆ ਕਿਸੇ ਨੇ
ਪਾਣੀ ਦੀ ਚੂਲੀ ਭਰ ਲਿਆ ਯਾਰ, ਪਾਣੀ ਦੀ ਚੂਲੀ ਭਰ ਲਿਆ ਮੈਂ।
ਹੈਂ।
ਪਾਣੀ ਦਾ ਇਹਨੂੰ ਆਪ ਬਹੁਤ ਹੀ
ਪਾਣੀ ਤਾਂ ਬਥੇਰਾ ਯਾਰ ਟੋਬੇ ਵਾ
ਹਾਂ, ਪਾਣੀ ਦਾ ਐਡੀ ਲਾਗੋ ਛੱਡੀ ਫਿਰਦਾ ਹੈ।
ਲਾਗੂ ਲਾਗੂ ਦੱਸ ਕਿੱਥੇ ਜਾਣਾ ਇਹਨੇ ਵਿਚਾਰੇ ਨੇ।
ਹੈਂ।
ਉਹ ਬਾਥਰੂਮ ਚ ਜਾਇਆ ਜੇ।
ਜਾਂ ਇੱਥੇ ਜੇ ਦਰਦ ਹੋਏ ਤਾਂ ਸਮਝ ਲਈ ਕਿਹੜੀ ਆ।
ਬੰਦੇ ਕਹਿੰਦੇ ਬਾਥਰੂਮ ਜਾਣਾ, ਮੈਂ ਭਾਈ ਜਗ੍ਹਾ ਤਾਂ ਨਹੀਂ ਕਿਤੇ ਕਿਹੜੀ ਹੈ ਯਾਰ ਇੰਡੀਆ ਵਾਂਗ।
ਮੈਂ ਜਾਂ ਇੱਥੇ ਤੇਰੇ ਦਰਦ ਹੋਇਆ ਸਮਝ ਲਈ ਕਿਹੜੀ ਆ।
ਚਲੋ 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 ਚਲੋ। ਹੂੰ, ਥੱਕ ਗਿਆ
ਨਾ ਨਾ ਨਾ, ਨਹੀਂ ਨਹੀਂ ਨਹੀਂ,
ਰਾਏ ਦਾ ਪਿੱਛੇ ਗਿਆ ਸਾਰਿਆਂ ਤੇ।
ਹੈਂਡ ਬ੍ਰੇਕ ਕੀਤੀ
ਥੱਕਣ ਵਾਲੇ ਸਰੀਰ ਨਹੀਂ ਇਹ।
ਹੂੰ,
ਹਾਂਜੀ,
ਔਰ ਲੱਗਦਾ ਮੂੰਹ ਤੇ ਸਾਰਿਆਂ ਦੇ ਜ਼ਿਆਦਾ ਥੱਕਿਆ ਵਾ ਤੂੰ ਹੀ ਆ ਜੀ ਦਾ।
ਪੂਰੇ ਚੜ੍ਹਦੀ ਕਲਾ ਚ ਆ ਯਾਰ, ਜਮਾ ਦੇ।
ਹੂੰ,
ਹਲੋ।
ਆਇਓ ਹੇਠਾਂ ਨੂੰ ਦੇਖ ਲੈ, ਜੰਗਲੇ ਪਿਆ ਮਜੀਦ
ਉਹ ਟਰੈਕਿੰਗ ਕਰਨ ਚੱਲਦੇ ਆ ਕਿਤੇ।
ਹੈ।
ਹੂੰ।
ਉਹ ਆਏ ਦੇਖ ਲੋ, ਉਹ ਜਿਹੜੀਆਂ ਆਪਾਂ ਫਿਲਮਾਂ ਨਹੀਂ ਹੁੰਦੀਆਂ ਡਰਾਵਣੀਆਂ ਜਿਹੀਆਂ ਭੂਤਾਂ ਜਿਹੀਆਂ ਵਾਲੀਆਂ, ਉਹ ਆਇਓ ਬੰਦੇ ਘੁੰਮਣ ਆਏ ਹੋਏ ਵਿਛੜ ਕੇ ਸਾਈਡ ਜੀ ਵੱਲ ਨੂੰ ਲੰਘ ਜਾਇਆ ਕਰਦੇ ਆ।
ਕਮਲ, ਤੂੰ ਸਾਡੇ ਚੋਂ ਵਿਛੜ ਜਾ, ਅਸੀਂ ਤੈਨੂੰ ਲੱਭੂਗੇ।
ਸਹੀ ਹੈ।
ਆਪਾਂ ਚਾਰੇ ਪੰਜ ਚਾਰੇ ਵਿਛੜ ਗਏ। ਮੈਂ ਕਹਿੰਦਾ
ਹੂੰ।
ਕਿਆ ਲੱਭ ਗਿਆ?
ਕਾਲੀ ਕਾਟੋ।
ਕਾਲੀ ਕਾਂਟ
ਕਾਲੀ ਕਾਂਟੋ। ਊਂ ਨਾ ਸੱਪ ਸੁੱਪ ਫੜ ਲਿਓ।
ਕਾਲੀ ਕਾਂਟ ਤਾਂ ਨੀ ਦੇਖੀ ਤੁਸੀਂ?
ਉਹਨਾਂ ਨੂੰ ਸੱਪ ਸੁੱਪ ਫੜ ਲਿਓ ਮੇਰਾ ਵੀਰਾ।
ਉਹ ਨਾ ਲੜਨ ਲੱਗਾ ਤੇ ਮਾਰਦਾ,
ਦੇਖ ਤਾਂ ਲਵਾਂ ਕਿੱਥੇ ਗਈ।
ਹੋਰ ਨਾ ਕੋਈ ਛੇੜ ਲਈ ਉਰੇ ਡੂਮਣਾ ਨਾ ਬਣਾ।
ਹਾਂ, ਵੇਲੇ ਭੱਜਦੇ ਨੂੰ ਰਾਹ ਨਾ ਲੱਭੇ ਆਪਾਂ ਨੂੰ।
ਹਾਂ, ਆਦੀ ਵਿੱਦਿਆ ਪੜ੍ਹਾਈ ਦਾ ਦਰਖਤ ਵਿਚਾਰਾ ਸੁੱਕਿਆ ਖੜਾ ਹੈ।
ਹਾਂ, ਕਿੱਡਾ।
ਬਥੇਰੀ ਕਾਪੀ 'ਚ ਰੱਖੀ ਯਾਰ ਇਹ ਵੀ ਆਪਾਂ।
ਇਹ ਕੋਈ ਫਾਇਦਾ ਨਹੀਂ ਹੈ ਇਹਦਾ ਰੱਖੀ ਦਾ।
ਹਾਂ ਲੈ ਆਪਾਂ ਜਾ ਵੀ ਆਏ, ਇਹ ਹੁਣ ਚੱਲੇ ਆ ਬੰਦੇ ਉੱਪਰ ਨੂੰ।
ਵੀ ਟੰਗੀ ਵੀ ਆ ਉਰੇ, ਜਿਹੜਾ ਰਾਤ ਨੂੰ ਆਖਰੀ ਬੰਦਾ ਹੋਊਗਾ ਉਹਨੇ ਆ ਜਿੰਦਾ ਲਾ ਕੇ ਜਾਣਾ ਕਿਲੇ ਨੂੰ।
ਹਾਂ ਹਾਂ ਅੱਛਾ ਇਹਨੂੰ
ਹੁਣ ਤਾਂ ਹਲੇ ਬੰਦੇ ਹੈਗੇ ਆ ਆਪਾਂ ਆਪਾਂ
ਇਹ ਇੰਨੇ ਇਮਾਨਦਾਰ ਆ ਦੇਖ ਲੈ ਬੰਦੇ, ਆਪ ਜਿੰਦਾ ਲਾ ਕੇ ਜਾਣਾ ਬੰਦਿਆਂ ਨੂੰ।
ਹਾਂ
ਦੇਖ ਲੈ।
ਹਾਂ ਇਹ ਮੇਰੇ ਖਿਆਲ ਉਹਦੀ ਲੱਗਦੀ ਮੈਨੂੰ ਜਿਹੜਾ ਉਹਨਾਂ ਨੇ ਲੋਕਰ ਰੱਖਿਆ ਵਾ ਉੱਪਰ ਚਾਬੀ ਵੀ ਹੈ,
ਹੂੰ।
ਹਾਂ, ਉੱਥੇ ਸੋਨਾ ਸ਼ਾਨਾ ਪਿਆ।
ਉਹ ਚਾਬੀ ਵੀ ਦੇਖੋ ਕਿਹੜੇ ਟਾਈਪ ਦੀ ਆ, ਬਿੰਦੀਆਂ ਹੀ ਆ।
ਉਹਦੀ ਲੋਕਰ ਦੀ ਆ ਇਹ, ਫਿਰ ਪੰਦਰਵੀਂ ਸਦੀ ਦੀ ਆ।
ਪੰਦਰਵੀਂ ਸਦੀ ਬੰਦੀਆਂ ਹੁੰਦੀਆਂ।
ਮੇਰੇ ਕੋਲ ਵੀ ਆ।
ਇਹ ਅੱਛਾ, ਤੂੰ ਵੀ ਚੱਕੀ ਫਿਰਦਾ ਹੈ।
ਹਾਂ।
ਹੈਂ?
ਆਜੋ ਆਜੋ, ਥੱਕ ਗਏ ਤੁਸੀਂ, ਆਪਣੀ ਗੱਡੀ ਦਾ ਟਾਈਮ ਓਵਰ ਹੋ ਗਿਆ ਹੈ।
ਆਪਾਂ ਵਿੱਚ ਬਟੇ ਦੀ ਜਾਣਾ ਸੀ ਯਾਰ, ਵਿੱਚ ਬਟੇ ਦੀ ਜਾਣਾ ਸੀ।
ਗੱਡੀ ਦਾ ਵੀ ਟਾਈਮ ਨਹੀਂ, ਹੁਣ ਜਾਂਦੇ ਹੋਏ ਇੱਧਰ ਨੂੰ ਚੱਲਦੇ ਆ।
ਨਾ।
ਭਾਜੀ ਦਾ ਟਾਪੂ ਭਾਜੀ ਧਿਆਨ ਨਾਲ, ਇੱਥੇ ਟਾਪੂ ਲੱਗ ਸਕਦਾ।
ਨਹੀਂ ਹੁਣ ਆਪਾਂ ਉੱਪਰ ਨੂੰ ਚੱਲ ਜਾਂਦੇ ਜਾਂਦੇ। ਹੂੰ ਉਹ ਜਾਂ ਉਤਰਨਾ ਟਾਈਮ ਗਿਰਦਾ ਸਕਦੇ ਉਰੇ ਤਿਲਕ ਸਕਦੇ ਆਪਾਂ, ਇੱਧਰ ਨੂੰ ਚੱਲੋ ਹੁਣ ਸਿੱਧੇ ਰਸਤੇ।
ਹੂੰ ਇਹਦਾ ਮੀਂਹ ਕਿ ਨਹੀਂ ਯਾਰ, ਮੀਂਹ ਜਿਹਾ ਪੈਂਦਾ ਹੋਵੇ ਮਾੜਾ ਜਿਹਾ, ਮੌਸਮ ਠੰਡਾ ਜਿਹਾ ਹੋਵੇ ਫੇਰ ਆਵੇ ਉਰੇ।
ਲੈ ਹੁਣ ਤਾਂ ਹੁਣ ਤਾਂ ਬੰਦਾ ਆਪ ਭੱਜਿਆ ਜਾਂਦਾ। ਹਾਂ ਨਾ ਮੌਸਮ ਤਾਂ ਆ ਵੀ ਗੁਰਪੀ ਇਸ ਟਾਈਮ ਵੀ ਹੁਣ ਲਾ ਲਾ ਵੀ ਆਪਣੇ ਕੋਲ ਸੱਤ ਵੱਜ ਕੇ ਪੌਣੇ ਅੱਠ ਹੋ ਗਏ।
ਹਾਂ, ਹੁਣ ਵੀ ਸਹੀ ਆ। ਹਾਂ, ਆ ਘੰਟਾ ਕਰਾਂਗੇ
ਹਾਂ ਪੌਣੇ ਅੱਠ ਦਾ ਟਾਈਮ ਸਹੀ ਆ। ਹਾਂ ਲੱਗਦਾ ਤਾਂ ਆਇਆ ਆ।
ਦੇਖੇ ਤੇ ਦਿਖਾ ਮਾੜਾ ਜਿਹਾ।
ਕੀ ਗੱਲ ਆ
ਹੈਂ,
ਓਏ, ਸੱਟ ਵੱਜਦੀ ਆ
ਸਵੇਰੇ ਬੈਠਾ ਪਰੌਂਠਾ ਖਾਂਦਾ ਹੋਵੇ ਕੋਈ। ਹਾਂ,
ਹੈਂ, ਕੀ ਗੱਲ ਆ ਯਾਰ।
ਮਜੀਦ ਮੈਨੂੰ ਮਿਲ ਜਾਣ ਦੇ।
ਇਹ ਬੰਦੇ ਨੂੰ ਉਰੇ ਦੇਖ ਲੈ ਹੁਣ ਜਿਹੜੀ ਸੜਕ ਪਰ ਆਪਾਂ ਆਏ ਆ ਤੇ ਕਿੰਨੀ ਟਾਈਟ ਆ ਸੜਕ ਉਹ ਹੈ, ਰਸਤਾ ਨਹੀਂ ਸਹੀ ਹੈ ਘਰ ਨੂੰ, ਇਹਦੇ ਕਰਕੇ ਇਹਦੀ ਕੀਮਤ ਥੋੜੀ ਜਿਹੀ ਘੱਟ ਹੋਊ।
ਹੂੰ,
ਜੇ ਇਹਦਾ ਬੈਕ ਸਾਈਡ ਤੇ ਵਿਊ ਦੇਖਿਆ ਜਾਵੇ ਘਰ ਦਾ, ਉਹਦੇ ਹਿਸਾਬ ਨਾਲ ਵੱਧ ਹੋਊ।
ਸਹੀ ਗੱਲ ਆ।
ਜੇ ਘਰ ਨੂੰ ਰਸਤਾ ਸੁਣ,
ਲੈ ਇੱਥੇ ਕਿਹੜਾ ਰਹੂਗਾ ਅੱਗੇ ਸਾਈਕਲ ਵਾਲਾ ਬੰਦਾ ਤਾਂ।
ਉਹ ਦੇ ਗੁਰਪ੍ਰੀਤ ਦਾ ਕਹਿੰਦਾ ਇੱਥੇ ਬੈਠ ਕੇ ਬੰਦਾ ਪਰੌਂਠਾ ਖਾਂਦਾ ਹੋਵੇ ਸਵੇਰੇ, ਤੂੰ ਕਹਿੰਦਾ ਰਹੂ ਕੌਣ ਇੱਥੇ।
ਪਰੌਂਠੇ ਸਵੇਰੇ ਸਾਜਰੇ ਗਿਆ।
ਹਾਂ, ਇੱਥੇ ਮੂਹਰੇ ਬੈਠਾ ਵਾ ਬੰਦਾ।
ਪਰੌਂਠਾ ਕਮਾਉਣ ਵਾਸਤੇ, ਪਰੌਂਠਾ ਖਰੀਦਣ ਵਾਸਤੇ ਕੰਮ ਵੀ ਜਾਣਾ ਪੈਣਾ, ਉਹਨੂੰ ਕਿਹੜਾ ਜਾਊਗਾ।
ਹਾਂ ਲੈ ਜਿਹੜੇ ਹੁਣ
ਨਹੀਂ ਚਲੇ ਤਾਂ ਚਲੇ ਤਾਂ ਸੌਖਾ ਜਾਏਗਾ ਨਾ, ਆਉਣਾ ਔਖਾ।
ਹਾਂ ਇਹ ਤਾਂ ਇਹਨਾਂ ਨੇ ਆਪਣਾ ਲਾ ਲਾ ਵੀ ਜਿਵੇਂ ਫਾਰਮ ਹਾਊਸ ਆ, ਨਾਲ ਲੀਵੇ ਦੀ ਖੇਤੀ ਕਰੀ ਵੀ ਇਹਨਾਂ ਨੇ ਆਪਦੀ।
ਫਾਰਮ ਹਾਊਸ ਹਾਂ। ਤੁਸੀਂ ਸਮਝੇ ਨਹੀਂ ਨਾ, ਮੈਂ ਉਹੀ ਫੀਲਿੰਗ ਵੀਕਐਂਡ ਵਾਲੀ ਕਰ ਤੁਸੀਂ।
ਹਾਂ ਇਹ ਜੈਤੂਨ ਦੀ ਖੇਤੀ, ਲੀਵੇ ਦੀ ਖੇਤੀ ਕਰੀ ਹੋਈ, ਨਾਲ ਬੂਟੇ ਇਹਨਾਂ ਦੇ ਆਪਦੇ ਆ ਇਹ
ਹਾਂ ਹਾਂ,
ਹੈ।
ਉਹਨੂੰ
ਹਾਂ, ਮੈਂ ਡਲਾ ਮਾਰੂ ਚੱਕ ਕੇ ਮਨਜੀਤ, ਮੇਰੇ ਦੋ ਵਾਰ ਵੱਜੀ।
ਆ ਜਾ।
ਕਮਲ ਕਮਲ ਭੱਜਿਆ ਜਾਂਦਾ, ਕਮਲ ਨੇ ਗਿੱਚੀ ਸੀ ਛੱਡੀ।
ਕਮਲ, ਉਹਦੇ ਮੂਹਰੇ ਢੇਰ ਪਿਆ ਓਏ।
ਢੇਰ ਪਿਆ।
ਆਹ ਉਹਦੇ ਨਾ, ਹੁਣ ਤਾਂ ਵੱਜਣਗੇ।
ਨਾ ਨਾ, ਹਟ ਜਾ ਜਨਾਨੀ ਨਾਲ।
ਨਾ ਨਾ, ਸਾਡੀ ਸਾਡੀ ਇਹਦੇ। ਉਹ ਨਾ ਓਏ, ਨਾ ਕਮਲ ਨਾ।
ਬੰਦੇ ਥੱਕ ਗਏ ਬੱਲਾ ਦੀ। ਮਨਜੀਤ ਥੱਕ ਗਿਆ, ਮਨਜੀਤ ਥੱਕ
ਹੈਂ?
ਹਾਂਜੀ, ਥੱਕ ਗਿਆ ਸਭ ਤੋਂ ਪਿੱਛੇ ਪਾਣੀ
ਗਿਆ।
ਮਨਜੀਤ ਸਭ ਤੋਂ ਲਾਸਟ 'ਚ ਥੱਕ ਗਿਆ ਬਾਈ।
ਆ।
ਮਨਜੀਤ ਨੂੰ ਕਿਹਾ ਜਵਾਕ ਭੱਜੇ ਜਾਂਦੇ ਆ, ਦੇਖ ਲੈ।
ਹਾਂ।
ਮਨਜੀਤ ਹੁਣ ਜਵਾਕ
Tá pagando todos os meus pecados aqui. Só pode.
ਏ ਚਾਓ ਚਾਓ। ਬੰਦੇ ਤਾਂ ਆਪ ਹੈਲੋ ਹੈਲੋ ਕਰਦੇ ਭਾਈ, ਹੁਣ ਕਰੀਏ ਕਿਆ?
ਉਹ ਤੂੰ ਟੱਪ ਲਾਓ ਜੀ, ਆਹ ਤਾਂ ਆਹ ਨਹੀਂ ਗੱਲ ਹੋਈ ਨਹੀਂ ਸੀ, ਰੋੜੇ ਦੀ ਤਾਂ ਗੱਲ ਹੀ ਨਹੀਂ ਹੋਈ।
ਓਏ ਨਾ, ਸੱਟ ਵੱਜੀ ਹੋਣੀ ਆ।
ਕਿਆ ਕਹਿੰਦੇ, ਬਲੌਗ ਬਣਾਉਂਦੇ ਜਾਂਦੇ ਆ ਤਾਂ ਹੀ ਬੋਲੇ ਆ।
ਆ
ਦੇਖ ਲੈ, ਐਪਰੀਸ਼ੀਏਟ ਕਰਦੇ ਨੇ ਆਪ
ਹਾਂ ਹਾਂ।
ਨਾ। ਆਹ ਤਾਂ ਬਈ ਪਲੱਸ ਪੁਆਇੰਟ ਮਿਲਿਆ ਆਪਾਂ ਨੂੰ।
ਤੇ ਲਓ ਜੀ, ਹੁਣ ਆਪਾਂ ਚੱਲੇ ਆ ਹੇਠਾਂ ਨੂੰ। ਆਹ ਦੇਖੋ ਸੜਕ ਜਿਹੜੀ ਤੇ ਆਪਾਂ ਚੜ੍ਹ ਕੇ ਆਏ ਸੀ। ਐ ਵੀ ਹੌਲੀ ਚੱਲੀ ਮਾੜਾ ਜਿਹਾ, ਪੂਰੀ ਪੂਰੀ ਉਹ ਸੜਕ ਆ। ਤੇ ਪੈਂਦੀ ਹੈ ਜੀ ਜਗ੍ਹਾ ਇਹ ਬਰੇਸ਼ੀਆ ਜ਼ਿਲ੍ਹੇ 'ਚ। ਤੇ ਤੁਸੀਂ ਗੂਗਲ ਤੇ ਭਰ ਸਕਦੇ ਆ ਰੋਕਾ ਦੀ ਮਨੈਰਵਾ। ਤੇ ਮੇਰੇ ਨਾਲ ਡਰਾਈਵਰ ਮਨਜੀਤ ਸਿੰਘ ਮਾਵੀ
ਯੈਸ।
ਤੇ ਕੈਮਰਾਮੈਨ Gurpreet Singh Kharra Guggu Italy.
Guggu Khara. Yes.